ਸਤਿ ਸ੍ਰੀ ਅਕਾਲ ਭੈਣਾਂ ਭਰਾਵਾਂ ਨੂੰ, ਜਿੱਥੇ ਵੀ ਤੁਸੀਂ ਹੋਵੋਗੇ ਰਾਜੀ ਖੁਸ਼ੀ ਹੋਵੋਗੇ, ਪ੍ਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ, ਸੱਚੇ ਪਾਤਸ਼ਾਹ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ ਜੀ। ਬਾਹਰ ਬੈਠੇ ਦੇਸਾਂ ਵਿਦੇਸਾਂ ਵਿੱਚ ਮੇਰੇ ਭੈਣ ਭਰਾ, ਬਜ਼ੁਰਗ, ਮਾਤਾਵਾਂ, ਬੱਚੇ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੁਸੀਂ ਰਾਜੀ ਖੁਸ਼ੀ ਹੋ, ਪ੍ਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ, ਸੱਚੇ ਪਾਤਸ਼ਾਹ ਕਮਾਈ 'ਚ ਵਾਧੇ ਕਰੇ। ਯੂਟਿਊਬ ਫੈਮਿਲੀ ਦਾ ਵੀ ਤਹਿ ਦਿਲੋਂ ਧੰਨਵਾਦ ਆ ਜੀ, ਅਸੀਂ ਬਹੁਤ ਖੁਸ਼ ਹਾਂ। ਜਦੋਂ ਦਾ ਮੈਂ ਇਹ ਚੈਨਲ ਬਣਾਇਆ, ਸਾਨੂੰ ਸਿੱਖਣ ਨੂੰ ਬਹੁਤ ਕੁਝ ਮਿਲਿਆ। ਅਸੀਂ ਇਹਦੇ ਵਿੱਚੋਂ ਬਹੁਤ ਪ੍ਰਾਪਤੀਆਂ ਕੱਢੀਆਂ। ਇਹਦੇ ਵਿੱਚੋਂ ਇੱਕ ਮੇਰੇ ਮਨਪਸੰਦ ਬਹੁਤ ਗੱਲ ਲੱਗੀ ਇੱਕ, ਬਈ ਜਿਹੜਾ ਕੋਈ ਵੀ ਬੰਦਾ, ਚਾਹੇ ਭੈਣ ਆ, ਭਰਾ, ਬਜ਼ੁਰਗ ਆ ਨਾ, ਤੇ ਆਪਾਂ ਜੇ ਮੰਨ ਲਓ ਆਪਣੇ 'ਚ ਸਹਿਣਸ਼ੀਲਤਾ ਹੈ ਨਹੀਂ, ਸਹਿਣਸ਼ੀਲਤਾ ਵੀ ਜ਼ਰੂਰੀ ਚਾਹੀਦੀ ਆ, ਆਪਣਾ ਦਿਮਾਗ ਵੀ ਜ਼ਰੂਰੀ ਚਾਹੀਦਾ। ਹੁਣ ਕਈ ਗੱਲ ਅਗਲਾ ਕਹਿ ਦਿੰਦਾ, ਦੂਜਾ ਦੂਜੇ ਨੂੰ ਸਹਾਰਦਾ ਨਹੀਂ। ਅੱਜ ਕੱਲ੍ਹ ਕ੍ਰੋਧਾਂ ਨਾਲ ਬਾਹਲਾ ਭਰਿਆ ਪਿਆ ਇਹ ਸੰਸਾਰ ਸਾਰਾ ਹੀ। ਜੇ ਕਿਸੇ ਨੂੰ ਹੱਸ ਕੇ ਬੁਲਾ ਲਈਏ, ਬਾਈ ਜੀ ਕੀ ਹਾਲ ਚਾਲ ਆ, ਕਹਿ ਦਿੰਦਾ ਬਾਈ ਬਹੁਤ ਮੰਦਾ ਹਾਲ ਆ, ਬਹੁਤ ਬੁਰਾ ਹਾਲ ਆ, ਮਰ ਗਏ, ਲੁੱਟੇ ਗਏ। ਐਂ ਤਾਂ ਕਿਸੇ ਨੇ ਨਾ ਕੁਛ ਦੇਣ ਆਉਂਦਾ, ਇਹ ਤਾਂ ਆਪਦੀ ਮਿਹਨਤ ਹੈ। ਆਪਦੀ ਮਿਹਨਤ ਕਰਾਂਗੇ ਆਪਾਂ, ਜਿਹੋ ਜਿਹਾ ਮਿਹਨਤ ਕਰਾਂਗੇ ਉਹੋ ਜਿਹਾ ਹੀ ਖਾਵਾਂਗੇ, ਜਿਹੋ ਜਿਹਾ ਬੀਜਿਆ ਉਹੋ ਜਿਹਾ ਖਾਵਾਂਗੇ, ਵੱਢਾਂਗੇ ਵੀ ਉਹੋ ਜਿਹਾ। ਤਾਂ ਕਰਕੇ ਵੀ ਆਪਾਂ ਇਹ ਚੀਜ਼ਾਂ ਨੂੰ ਸੋਚੀਏ ਵੀ ਆਪਾਂ ਹਰੇਕ ਭੈਣ ਭਰਾ ਨਾਲ ਮਿਲ ਵਰਤ ਕੇ ਰਹੀਏ, ਆਪਾਂ ਹਰੇਕ ਦੇ ਸਾਥ ਦਈਏ, ਗਰੀਬ ਦਾ, ਅਮੀਰ ਦਾ, ਹੈ ਨਾ। ਹੁਣ ਜਿਵੇਂ ਮੰਨ ਲਓ ਬਈ ਕਈ ਵਾਰੀ ਅੰਤਾਂ ਦੀ ਕਿਸੇ ਬੰਦੇ 'ਤੇ ਗਰੀਬੀ ਆ ਜਾਂਦੀ ਆ, ਉਹ ਕਈ ਹੁਣ ਵਿਚਾਰਾ ਪਾਪੜ ਵੇਲਦਾ, ਸਿਰਫ ਉਹਦੇ ਦਿਲ ਨੂੰ ਪਤਾ ਮੈਂ ਕੀ ਕਰਨਾ ਕੀ ਨਾ ਕਰਨਾ, ਹੈ ਨਾ। ਅਤੇ ਉਹ ਹੁਣ ਆਪਣੇ ਵਰਗਾ ਵਿਹਲਾ ਬੈਠਾ ਕਹਿੰਦਾ ਯਾਰ ਐਵੇਂ ਇਹ ਕਰੀ ਜਾਵੇ, ਤੜਫੀ ਜਾਂਦਾ, ਇਹ ਆ ਜੋ ਆ। ਇਹ ਆਪਾਂ ਅੰਤੂ ਪਰੰਤੂ ਬਾਹਲਾ ਕਰਨ ਲੱਗ ਜਾਂਦੇ ਹਾਂ ਇੱਕ ਦੂਜੇ 'ਤੇ। ਪਰ ਆਪਾਂ ਨੂੰ ਇਹ ਗੱਲ ਸੋਚਣਾ ਚਾਹੀਦਾ, ਜੇ ਕਿਸੇ ਦੇ ਘਰੇ ਅੱਗ ਲੱਗੀ ਹੈ ਨਾ, ਜੇ ਆਪਾਂ ਉਹਨੂੰ ਕੌਲੇ ਤੋਂ ਕੰਧ ਚੜ੍ਹ ਕੇ ਵੇਹਨੇ ਹਾਂ, ਯਾਰ ਆ ਜਾਓ ਆਪਾਂ ਵੇਖ ਕੇ ਫਲਾਨੇ ਲੜੀ ਜਾਂਦੇ ਆ, ਉਹ ਇਹ ਗੱਲ ਦਿਮਾਗ 'ਚ ਇਹ ਗੱਲ ਪੂਰੀ ਸੋਚ ਲਿਆ ਕਰੇ ਵੀ ਮੈਂ ਜਿਹੜੀ ਅੱਗ ਨੂੰ ਵੇਹਣਾ ਨਾ, ਉਹ ਅੱਗ ਮੇਰੇ ਘਰੇ ਵੀ ਧੁਖਣੀ ਸ਼ੁਰੂ ਹੋ ਗਈ ਹੈ। ਅਸੀਂ ਇਹ ਮਨਾਂ 'ਚ ਗੱਲਾਂ ਭੁੱਲ ਜਾਂਦੇ ਹਾਂ, ਜਦੋਂ ਸਾਡੇ 'ਤੇ ਆਪਦੇ 'ਤੇ ਬੀਤਦੀ ਹੈ, ਪਤਾ ਉਦੋਂ ਲੱਗਦਾ। ਬਾਕੀ ਜੀ ਮੈਂ ਤਾਂ ਇਹ ਗੱਲ ਕਹਿਣਾ ਚਾਹਾਂਗਾ ਵੀ ਜੇ ਕੋਈ ਵੀਰ ਭਰਾ ਕੋਈ ਕਿਸੇ ਦੇ ਘਰੇ ਕਿਸੇ ਮਾੜੀ ਮਾਮੂਲੀ ਝਗੜਾ ਹੁੰਦਾ, ਉਹਨੂੰ ਵਧਾਉਣ ਦੀ ਕੋਸ਼ਿਸ਼ ਨਾ ਕਰੋ, ਉਹਨੂੰ ਆਪਾਂ ਘਟਾਉਣ ਦੀ ਕੋਸ਼ਿਸ਼ ਕਰਨੀ ਹੈ, ਚਾਹੇ ਉਹ ਕਿੱਡਾ ਵੀ ਮਸਲਾ ਹੋਵੇ। ਦੂਜੀ ਗੱਲ, ਜੇ ਬੰਦਾ ਕੋਈ ਮੰਨ ਲਾ ਵੀ ਕੋਈ ਦਾਰੂ ਪਿਆਲਾ ਪੀਂਦਾ, ਕੋਈ ਹੋਰ ਨਸ਼ਾ ਕਰਦਾ, ਉਹਦਾ ਨਸ਼ਾ ਛੁਡਾਉਣ ਲਈ ਬਹੁਤ ਉਪਰਾਲੇ ਕਰਨੇ ਪੈਂਦੇ ਆ। ਇਹ ਇੱਕਦਮ ਨਹੀਂ ਇਹ ਨਸ਼ਾ ਛੱਡਿਆ ਜਾਂਦਾ, ਕੋਈ ਕਿਸੇ ਵੀ ਪ੍ਰਕਾਰ ਦਾ ਹੋਵੇ।
ਉਹਨੂੰ ਬਿਠਾਓ, ਪਿਆਰ ਨਾਲ ਸਮਝਾਓ, ਵੀਰੇ ਇੱਧਰਲਾ ਰਸਤਾ ਬਿਲਕੁਲ ਨਰਕਾਂ ਦਾ ਰਸਤਾ, ਇਹਦੇ ਵਿੱਚੋਂ ਵਾਪਸ ਹੋਈਏ, ਆਪਾਂ ਆਪਦੀ ਜ਼ਿੰਦਗੀ ਨੂੰ ਖੁਸ਼ਹਾਲ ਕਰੀਏ। ਜਿਹੜਾ ਵਡਮੁੱਲਾ ਜਨਮ ਦਿੱਤਾ ਪਰਮਾਤਮਾ ਨੇ, ਉਹ ਆਪਾਂ ਸਾਰੇ ਭੈਣ ਭਰਾ ਹੱਸ ਖੇਡ ਕੇ ਨਿਭਾਈਏ। ਹੁਣ ਇੱਕ ਘਰ ਤਾਂ ਅੱਗ ਲੱਗੀ ਹੈ, ਦੂਜੇ ਘਰ 'ਤੇ ਆਪਾਂ ਕੋਲੇ 'ਤੇ ਬਹਿ ਕੇ ਵੇਹਨੇ ਹਾਂ, ਉਹ ਕੰਮ ਨਹੀਂ ਹੈ, ਗੱਲ ਗਲਤ ਹੈ, ਇਹ ਸਹੀ ਨਹੀਂ ਹੈ। ਸੋ ਇਸ ਕਰਕੇ ਮੈਂ ਇਹ ਕਹਿਣਾ ਚਾਹਾਂਗਾ ਵੀ ਸਾਰੇ ਭੈਣਾਂ ਭਰਾਵਾਂ ਦਾ ਸੁਬਾਹ ਉੱਠ ਕੇ ਅਰਦਾਸ ਬੇਨਤੀ ਕਰੋ, ਪਰਮਾਤਮਾ ਚੜ੍ਹਦੀ ਕਲਾ ਵਿੱਚ ਰੱਖੇ, ਸੱਚੇ ਪਾਤਸ਼ਾਹ ਸਾਰਿਆਂ ਨੂੰ ਤੰਦਰੁਸਤੀ ਦੇਵੇ। ਠੀਕ ਹੈ ਜੀ। ਜੇਕਰ ਆਪਾਂ ਕਿਸੇ ਦਾ ਭਲਾ ਮੰਗਾਂਗੇ ਤਾਂ ਤਾਂ ਕਰਕੇ ਹੀ ਆਪਣਾ ਭਲਾ ਹੋਣਾ। ਜੇ ਆਪਾਂ ਕਹੀਏ ਵੀ ਉਹ ਹੁਣ ਤੁਰੇ ਜਾਂਦੇ ਹਾਂ, ਆਪਾਂ ਗੁਰੂ ਘਰ ਤੁਰੇ ਜਾਂਦੇ ਹਾਂ, ਕੋਈ ਉੱਥੇ ਗੱਡੀ ਲੈ ਕੇ ਆਇਆ, ਉਹ ਅਰਦਾਸ ਬੇਨਤੀ ਕਰਾਉਣਾ ਵੀ ਸੱਚੇ ਪਾਤਸ਼ਾਹ ਦੀ ਮਿਹਰ ਕਿਰਪਾ ਅਨੁਸਾਰ ਮੈਂ ਇਹ ਚੀਜ਼ ਖਰੀਦੀ ਹੈ, ਪਰਮਾਤਮਾ ਨੇ ਬਖਸ਼ਿਸ਼ ਕੀਤੀ ਹੈ, ਮੈਂ ਇਸ ਲਈ ਇਹਦਾ ਸ਼ੁਕਰਾਨਾ ਕਰਨ ਆਇਆ। ਹੁਣ ਉੱਥੇ ਖੜ੍ਹੇ ਗੱਡੀ ਨੂੰ ਆਪਾਂ ਵੇਖੀ ਜਾਂਦੇ ਹੁੰਦੇ, ਯਾਰ ਇਹਨੇ ਕਿਵੇਂ ਲਈ ਇਹਨੇ, ਕਿੱਥੋਂ, ਇਹ ਫਲਾਨਾ ਮਾਮੇ ਤੋਂ ਪੈਸੇ ਲਏ ਹੋਣਗੇ ਇਹਨੇ, ਇਹਨੇ ਫਲਾਨੇ ਤੋਂ ਪੈਸੇ ਲਏ, ਸਾਡਾ ਆਹ ਹੀ ਗੱਲਾਂ ਰਹਿਣਗੀਆਂ। ਉਹ ਚੀਜ਼ ਤੋਂ ਇਸ ਚੀਜ਼ ਨੂੰ ਵੇਖਿਆ ਜਾਵੇ ਵੀ ਕਿਵੇਂ ਵੀ ਇਹਨੇ ਚੀਜ਼ ਲਈ ਹੈ, ਮਿਹਨਤ ਕਰਕੇ ਲਈ ਹੈ, ਜਿੱਦਾਂ ਇਹਨੇ ਮਿਹਨਤ ਕੀਤੀ ਹੈ ਉੱਦਾਂ ਹੀ ਆਪਾਂ ਮਿਹਨਤ ਕਰੀਏ, ਆਪਾਂ ਨੂੰ ਵੀ ਚੀਜ਼ ਇਹ ਪ੍ਰਾਪਤ ਹੋ ਸਕਦੀ ਹੈ। ਹੁਣ ਆਪਾਂ ਕਿਸੇ ਦੇ ਕੋਈ ਮਸ਼ੀਨਰੀ ਲਿਆਉਂਦੇ, ਆਪਾਂ ਵਧਾਈਆਂ ਦੇਣ ਜਾਂਦੇ ਹਾਂ, ਬਾਈ ਵਧਾਈਆਂ ਬਹੁਤ ਬਹੁਤ, ਪਰਮਾਤਮਾ ਤੁਹਾਨੂੰ ਤੰਦਰੁਸਤੀ ਦੇਵੇ, ਵਾਧਾ ਕਰੇ, ਹੈ ਨਾ। ਅਤੇ ਕਈ ਫਿਰ ਹੁਣ ਅੱਜ ਕੱਲ੍ਹ ਲਾਗ ਡਾਟਾਂ ਵੀ ਹੁੰਦੀਆਂ, ਬਹੁਤ ਲਾਗ ਡਾਟਾਂ ਹੁੰਦੀਆਂ, ਇੱਕ ਦੂਜੇ ਨਾਲ ਮਾੜਾ ਮੋਟਾ ਗੁੱਸੇ ਮਸਾਲੇ ਤਾਂ ਹੁੰਦੇ ਹੀ ਰਹਿੰਦੇ ਆ। ਸੋ ਇਸ ਕਰਕੇ ਜਿਹੜਾ ਆਪਦਾ ਦਿਲ ਹੈ ਨਾ, ਉਹਨੂੰ ਸਿਰਫ ਸ਼ੀਸ਼ੇ ਦੀ ਤਰ੍ਹਾਂ ਰੱਖੋ, ਪਰਮਾਤਮਾ ਤੁਹਾਡੇ ਨਾਲ ਆ, ਤੁਹਾਡੇ ਸਾਥ ਹੈ। ਠੀਕ ਹੈ ਜੀ। ਜੇ ਆਪਾਂ ਉਹਨੂੰ ਇਹ ਗੱਲ ਸੋਚ ਕੇ ਯਾਰ ਆਪਾਂ ਨੂੰ ਕਿਹੜਾ ਕੋਈ ਰੱਬ ਵੇਂਹਦਾ, ਆਪਾਂ ਨੂੰ ਕਿਹੜਾ ਕਿਸੇ ਨੇ ਵੇਖਿਆ, ਆਪਾਂ ਜੇ ਮੰਨ ਲਓ ਚੋਰ ਚੋਰੀ ਕਰਦਾ, ਚੋਰ ਨੂੰ ਹੁਣ ਚੋਰੀ ਜਦੋਂ ਹੋ ਗਈ ਉਹਦੀ ਬੱਲੇ ਬੱਲੇ ਆ, ਜੇ ਫੜਿਆ ਗਿਆ ਫਿਰ ਮਾਰਿਆ ਗਿਆ। ਠੀਕ ਹੈ ਜੀ। ਆਪਾਂ ਜੇਕਰ ਕਿਸੇ ਦਾ ਉਹਦਾ ਦਿਲੋਂ ਚੰਗਾ ਸੋਚਾਂਗੇ ਤਾਂ ਕਰਕੇ ਪਰਮਾਤਮਾ ਨੇ ਆਪਣੇ ਵਾਸਤੇ ਰਾਹ ਸਿੱਧਾ ਕੀਤਾ ਜਾਂਦਾ। ਜੇ ਆਪਾਂ ਕਹਿ ਦਈਏ ਫਲਾਨੇ ਤੋਂ ਆਏ ਹਾਂ, ਫਲਾਨੇ ਨੇ ਬਈ ਇੰਨੇ ਦੇਣੇ ਆ, ਫਲਾਨੇ ਨੇ ਇੰਨੇ ਦੇਣੇ ਆ, ਆਪਾਂ ਬਹਿ ਕੇ ਖੁੰਢਾਂ 'ਤੇ ਇਹੋ ਜਿਹੀਆਂ ਗੱਲਾਂ ਕਰਦੇ ਰਹਿੰਦੇ। ਅਤੇ ਸੋ ਇਸ ਕਰਕੇ ਆਪਾਂ ਤਾਂ ਇਹੀ ਚਾਹੁੰਦੇ ਹਾਂ ਵੀ ਦੋ ਟਾਈਮ ਅਰਦਾਸ ਕਰੋ, ਸੱਚਾ ਪਾਤਸ਼ਾਹ ਜਿਹੜੀ ਦੋ ਵੇਲੇ ਦੀ ਸਾਨੂੰ ਰੋਟੀ ਹੈ ਨਾ ਮਿਲਦੀ ਹੈ, ਬਸ ਇੰਨੀ ਮਿਲੀ ਜਾਵੇ, ਇੱਦੂ ਉੱਤੇ ਸਾਨੂੰ ਕੁਛ ਨਹੀਂ ਚਾਹੀਦਾ। ਤੰਦਰੁਸਤੀ, ਸਿਹਤ, ਪਰਮਾਤਮਾ ਸਭ ਦੇ ਬੱਚਿਆਂ ਨੂੰ ਤੰਦਰੁਸਤੀ ਦੇਵੇ। ਪਰ ਅਸੀਂ ਇਹ ਚੀਜ਼ਾਂ ਥੋੜ੍ਹਾ ਜਿਹਾ ਮਨ ਦੇ ਵਿੱਚ ਇਹ ਗੱਲ ਵਸਾ ਲੈਂਦੇ ਹਾਂ ਵੀ ਫਲਾਨਾ ਬੰਦਾ ਮਾੜਾ, ਜੇ ਆਪਾਂ ਫਲਾਨੇ ਬੰਦੇ ਕੋਲੇ ਮਿਲਣ ਗਏ ਤਾਂ ਆਪਾਂ ਨੂੰ ਉਹ ਕੁਛ ਮੰਗੂਗਾ।
ਵੀਰੋ, ਮੰਗਣਾ ਨਹੀਂ ਚਾਹੁੰਦਾ ਉਹ, ਕੋਈ ਕੁਛ ਨਹੀਂ ਕਰਨਾ ਚਾਹੁੰਦਾ, ਉਹ ਸਿਰਫ ਇੰਨਾ ਹੀ ਆਪਦਾ ਦੁੱਖ ਹੀ ਫਰੋਲਣਾ ਚਾਹੁੰਦਾ। ਜੇ ਕਈ ਵਾਰੀ ਕਿਸੇ ਬੰਦੇ ਕੋਲੋਂ ਨਾ ਤੁਰਿਆ ਜਾਵੇ, ਜੇਕਰ ਆਪਾਂ ਉਹਦੇ ਕੋਲੇ ਜਾਣ ਚੋਂ ਝਿਜਕ ਗਏ, ਯਾਰ ਉਹਦੇ ਕੋਲੇ ਗਏ, ਯਾਰ ਉਹਨੇ ਕੀ ਪਤਾ ਕੀ ਮੰਗ ਕਰਦੇ ਨੇ ਕੀ ਨਹੀਂ। ਨਹੀਂ, ਇੱਦਾਂ ਦੀ ਕੋਈ ਗੱਲ ਨਹੀਂ ਹੁੰਦੀ। ਉਹ ਇੱਕ ਸਿਰਫ ਮੰਜੇ 'ਤੇ ਬੈਠਾ ਜਿਹੜਾ ਮਰੀਜ਼ ਹੁੰਦਾ, ਉਹ ਆਪਦੀ ਦਿਲ ਦੀ ਭੜਾਸ ਕੱਢ ਲੈਂਦਾ ਤਾਂ ਕਿ ਜਿਹੜੇ ਆਉਣ ਵਾਲੇ 4-5 ਘੰਟੇ ਉਹਦੇ ਸੌਖੇ ਲੰਘ ਜਾਣ। ਸੋ ਮੈਂ ਆਪਦੀ ਬੀਤੀ ਹੁਣ ਮੈਂ ਦੱਸ ਰਿਹਾ ਹਾਂ, ਤੁਸੀਂ ਗੌਰ ਦੇ ਨਾਲ ਸੁਣਿਓ ਵੀ ਮੈਂ ਤੇ ਪਹਿਲਾਂ ਮਾਤਾ ਹੁੰਦੇ ਸੀਗੇ। ਮੇਰਾ ਡੈਡੀ 96 'ਚ ਉਹ ਐਕਸੀਡੈਂਟ ਦੌਰਾਨ ਉਹਦੀ ਡੈਥ ਹੋ ਗਈ। ਉਦੋਂ ਬਾਅਦ 'ਚ ਹੌਲੀ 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 ਸਮਾਂ ਲੰਘਦਾ ਗਿਆ। ਮਾਤਾ ਬਿਰਧ ਹੋ ਗਈ, ਉੱਠਿਆ ਬੈਠਿਆ ਨਹੀਂ ਜਾਂਦਾ ਸੀ, ਵਾਕਰ 'ਤੇ ਤੁਰਦੀ ਸੀ। ਅੱਛਾ, ਹੌਲੀ ਹੌਲੀ ਜੀ ਸਾਡਾ ਮਾਤਾ ਨੇ ਜਦੋਂ ਮਾਤਾ ਕੋਲੇ ਆਉਣਾ, ਪੁੱਤ ਭਾਵੇਂ ਕਿੰਨਾ ਵੀ ਮਾੜਾ ਹੋਵੇ, ਕਿੰਨਾ ਵੀ ਕੁਛ ਕਰਦਾ ਹੋਵੇ, ਕਦੇ ਮਾਂ ਨੇ ਆਪਦੇ ਪੁੱਤ ਨੂੰ ਮਾੜਾ ਨਹੀਂ ਕਹਿੰਦੀ, ਭਾਵੇਂ ਕੁਛ ਵੀ ਹੈ। ਪਰ ਇੱਕ ਸਾਨੂੰ ਆਏ ਮਾਤਾ ਹਰੇਕ ਕੋਲੇ ਕਰਨ ਲੱਗ ਜਾ ਕਰੇ ਜੀ, ਇਹਨੂੰ ਰਿਸ਼ਤਾ ਕਰਾਓ, ਮੈਂ ਵੀ ਕੋਈ ਰੋਟੀ ਪਾਣੀ ਹੱਥਾਂ ਦੀ ਖਾ ਕੇ ਵੇਖ ਲਾਂ, ਮੈਂ ਵੀ ਆਪਦੀ ਸਾਰੀ ਜ਼ਿੰਦਗੀ ਇਸੇ ਤਰ੍ਹਾਂ ਹੀ ਕੱਢੀ ਹੈ ਨਾ। ਤੇ ਇੱਕ ਵਾਰੀ ਸਾਡੇ ਕੋਲੇ ਆ ਗਿਆ ਕੋਈ, ਪਿੰਡ ਚੋਂ ਹੀ ਸੀਗਾ ਕੋਈ, ਉਹ ਗਾਂਹ ਦੀ ਗਾਂਹ ਉਹਨੇ ਦੱਸ ਪਾਈ, ਉਹ ਫਿਰ ਬੰਦਾ ਆਇਆ ਸਾਡੇ ਕੋਲੇ। ਉਹਨੇ ਜਦੋਂ ਆ ਕੇ ਤੇ ਮੈਂ ਸੋਚਿਆ, ਮੈਂ ਕਿਹਾ ਵੀ ਗਰਮੀ ਦਾ ਮੌਸਮ ਸੀਗਾ, ਮੈਂ ਕਿਹਾ ਵੀ 100 ਰੁਪਈਏ ਦੀ ਬੋਤਲ ਆਊਗੀ ਠੰਡੇ ਦੀ, 20-20 ਦੇ ਦੋ 40, 140 ਰੁਪਈਏ ਬਣ ਗਏ। ਤੇ ਮੈਂ ਠੰਡੇ ਠੁੰਡੇ ਲਿਆਇਆ, ਆਂਦਾ ਜਾਣੀ ਕਿ ਸਾਰੇ ਉੱਪਰ ਝਾੜੂ ਫੇਰਿਆ। ਤੇ ਜਦੋਂ ਉਹ ਆਇਆ, ਮੈਂ ਆਏ ਬੈਠੇ ਗੱਲਬਾਤ ਕੀਤੀ, ਉਹਨਾਂ ਨੇ ਘਰ ਬਾਰ ਵੇਖਿਆ, ਕਾਕਾ ਕੀ ਕਰਦਾ? ਤੇ ਮਾਤਾ ਕਹਿੰਦੀ ਵੀ ਕਾਕਾ ਭਾਈ ਕੁਛ ਨਹੀਂ ਕਰਦਾ, ਐਵੇਂ ਤੁਹਾਨੂੰ ਅੱਜ ਕਹਿ ਦਈਏ ਟੇਲਰ ਲੱਗਾ ਜਾਂ ਕੋਈ ਖਾਸਾ ਕੰਮ ਕਰਦਾ, ਨਾ। ਉਹ ਆਂਹਦੇ ਵੀ ਠੀਕ ਹੈ, ਕੋਈ ਮੰਗ ਮੁੰਗ, ਕਿੰਨੀ ਜ਼ਮੀਨ ਹੈ? ਇੰਨੀ ਜ਼ਮੀਨ ਹੈ ਜੀ। ਹਾਂ। ਕੋਈ ਨਸ਼ਾ ਪੱਤਾ? ਕੋਈ ਨਸ਼ਾ ਪੱਤਾ ਨਹੀਂ ਜੀ। ਚਲੋ ਠੀਕ ਹੈ, ਘਰ ਵੀ ਸਾਡੇ ਪਸੰਦ ਆ, ਬਾਕੀ ਅਸੀਂ ਆਪਦੇ ਪਰਿਵਾਰ ਨਾਲ ਜਾ ਕੇ ਰਾਏ ਲਾਵਾਂਗੇ। ਚਲੋ ਉਹ ਉੱਠ ਗਏ। ਇੱਕ ਥੋੜ੍ਹੇ ਚਿਰ ਬਾਅਦ ਹੋਰ ਆ ਗਿਆ, ਤਿੰਨਾਂ ਚੌਹਾਂ ਦਿਨਾਂ ਬਾਅਦ। ਉਹ ਵੀ ਮੈਨੂੰ ਆਏ ਰਿਸ਼ਤਾ ਨਾ ਕਿ ਵੀ ਇਸ ਤਰ੍ਹਾਂ ਕਰਕੇ ਕੁੜੀ 12 ਪੜ੍ਹੀ ਹੈ, ਘਰੋਂ ਗਰੀਬ ਹੈ, ਇਸ ਤਰ੍ਹਾਂ ਕਰਕੇ ਤੇ ਆਹ ਬਾਈ ਹੈ ਕਿ ਰਿਸ਼ਤੇ ਕਰਾਉਂਦਾ, ਰੁਪਈਆ 50,000 ਲੈਂਦਾ। ਚਲੋ ਜੀ, ਮੈਂ ਉਦੋਂ ਵੀ ਮਨ 'ਚ ਇਹੀ ਸੋਚਿਆ, ਮੈਂ ਕਿ ਤੈਨੂੰ 50,000 ਦੇ ਕੇ ਤੂੰ ਇਹ 50 ਲੈ ਕੇ ਰਾਹ ਪਊ, ਨਾ ਆਪਾਂ ਜਾਣ ਜੋਗਰੇ ਮਗਰ, ਨਾ ਮਾਤਾ ਨਾ ਮੈਂ, ਅਗਲਾ ਕਹਿੰਦਾ ਵੀ ਤੁਸੀਂ ਪਹਿਲਾਂ ਕਿਉਂ ਦਿੱਤੇ ਹੈ ਨਾ। ਸੋ ਇਹ ਗੱਲਾਂ ਬਹੁਤ ਮੇਰੇ ਨਾਲ ਹੋਈਆਂ। ਚਲੋ ਸਮਾਂ ਬੀਤਦਾ ਗਿਆ, ਬੀਤਦਾ ਗਿਆ, ਬੀਤਦਾ ਗਿਆ ਤੇ ਗੱਲ ਨਾ ਕਿਤੇ ਵੀ ਬਣੀ। ਤੇ ਕਿਸੇ ਨੇ ਮਾਤਾ ਨੂੰ ਕਹਿ ਤਾ, ਇਹਨੂੰ ਕਹਿ ਵੀ ਸਣ ਦੀ ਗੁੱਟੀ ਰੱਖਿਆ ਚੁਰਸਤੇ ਦੇ ਵਿੱਚ, ਨਾਲੇ ਜਿੰਦਾ ਲਾਇਆ।
ਮੈਂ ਇਹ ਚੀਜ਼ਾਂ ਨੂੰ ਮੰਨਦਾ ਨਹੀਂ ਸੀ। ਮੈਂ ਕਿਹਾ ਵੀ ਜੇ ਕਰਮਾਂ 'ਚ ਸੁੱਖ ਹੋਇਆ ਤਾਂ ਜ਼ਰੂਰ ਮਿਲੂਗਾ, ਜੇ ਨਹੀਂ ਹੈ ਤਾਂ ਫਿਰ ਦਿਸੀ ਜਾਂਦਾ। ਮੈਂ ਟੈਨਸ਼ਨ 'ਚ, ਇੰਨੀ ਟੈਨਸ਼ਨ 'ਚ ਰਿਹਾ ਕਰਾਂ ਵੀ ਅਸੀਂ ਮਾਤਾ ਵੀ ਉਵੇਂ ਆ ਨਾ, ਮੈਂ ਵੀ ਉਵੇਂ ਆ, ਅਤੇ ਜੇ ਮਾਤਾ ਹੁੰਦੀ ਹੁੰਦੀ ਤੋਂ ਕੋਈ ਗੱਲਬਾਤ ਬਣ ਗਈ, ਇਹਦੇ ਹੁੰਦੀ ਹੁੰਦੀ ਤੋਂ ਬਣੂਗੀ, ਪਰ ਮੈਂ ਨਹੀਂ ਮੰਨਦਾ ਵੀ ਮੈਂ। ਚਲੋ ਜੀ, ਮੈਂ ਮਾਤਾ ਨੂੰ ਅਸੀਂ ਹੌਲੀ ਹੌਲੀ ਮੈਂ ਇਹਨੂੰ ਮਾਤਾ ਨੂੰ ਟੀਬੀ ਹੋ ਗਿਆ। ਟੀਬੀ ਹੋ ਗਿਆ ਅਤੇ ਮੇਰੇ ਮਾਮੀ ਜੀ ਇੱਥੇ ਆਉਂਦੇ ਸੀ, ਉਹ ਵਿਚਾਰੇ 25-27 ਦਿਨੀ ਮਾਂ ਪੁੱਤ ਜ਼ਰੂਰ ਆਉਂਦੇ ਸੀ ਉਹ। ਫਿਰ ਮਾਤਾ ਮਾਮੀ ਕਿਹਾ ਵੀ ਇਹ ਟੀਬੀ ਦਾ ਅਸੀਂ ਫਰੀਦਕੋਟੋਂ ਹੋਸਪਿਟਲ 'ਚੋਂ ਇੱਥੋਂ ਗ੍ਰਾਮ ਪੰਚਾਇਤ ਤੋਂ ਲਿਖਵਾ ਲਿਆ ਸੀ ਵੀ ਇਸ ਤਰ੍ਹਾਂ ਕਰਕੇ ਗਰੀਬ ਆਦਮੀ ਨਹੀਂ ਇੰਨਾ ਪੈਸਾ ਲੱਗਣਾ ਨਾ, ਵੀ ਇਹ ਦੋਨੇ ਇਹ ਮੁੰਡਾ ਅਪਾਹਜ ਹੈ, ਮਾਤਾ ਬਿਰਧ ਹੈ, ਸੋ ਇਸ ਕਰਕੇ ਵੀ ਇਸ ਤਰ੍ਹਾਂ ਕਰਕੇ ਵੀ ਇਹਨੂੰ ਦਵਾਈ ਫਰੀ ਦਿੱਤੀ ਜਾਵੇ, ਜੇ ਫਰੀ ਨਹੀਂ ਤਾਂ ਜੇ ਮੰਨ ਲਓ ਤਿੰਨ ਦੀ ਹੈ ਤਾਂ ਅੱਧੀ ਦਵਾਈ ਕੀਤੀ ਜਾਵੇ ਵੀ ਅੱਧੇ ਰੇਟ 'ਤੇ ਦਿੱਤੀ ਜਾਵੇ। ਚਲੋ ਜੀ, ਉਹ ਅਸੀਂ ਉੱਥੋਂ ਫਰੀਦਕੋਟ ਤੋਂ ਮੈਂ ਦਵਾਈ ਲੈ ਆਉਂਦੇ। ਇੱਕ ਜਿਹੜੇ ਬਾਈ ਨੇ ਮੇਰੇ ਨਾਲ ਸਹਿਯੋਗ ਦਿੱਤਾ, ਮੇਰੇ ਤਾਏ ਦੇ ਮੁੰਡਿਆਂ ਨੇ ਬਹੁਤ ਜ਼ਿਆਦਾ, ਉਹਦੇ ਨੂੰਹਾਂ ਨੇ ਵੀ, ਮੈਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਆ। ਇਹਨਾਂ ਨੇ ਭਰਾਵਾਂ ਨੇ ਮੇਰੇ ਨਾਲ ਮਦਦ ਬਹੁਤ ਕੀਤੀ, ਬਹੁਤ ਸਹਿਯੋਗ ਦਿੱਤਾ। ਮੇਰੀ ਭੈਣ ਨੇ, ਭਾਣਜੇ ਨੇ ਬਹੁਤ ਮੇਰੀ ਹੈਲਪ ਕੀਤੀ, ਨਾਲ ਵੀ ਖੜ੍ਹਦੇ ਰਹੇ। ਅਤੇ ਜਦੋਂ ਮਾਤਾ ਫਿਰ ਬਾਹਲੀ ਡਾਊਨ ਹੋ ਗਈ, ਕਿਉਂ ਹੁਣ ਘਰੇ ਸਾਂਭਣ ਵਾਲਾ ਤਾਂ ਕੋਈ ਨਹੀਂ ਸੀਗਾ, ਅਤੇ ਮਾਤਾ ਨੂੰ ਫਿਰ ਉੱਧਰ ਤਾਏ ਕੇ ਘਰੇ ਤਾਏ ਦੇ ਮੁੰਡੇ ਲੈ ਗਏ। ਉਹ ਆਂਹਦੇ ਫਿਰ ਇੱਥੇ ਔਖਾ ਸਾਨੂੰ ਆਉਣਾ ਜਾਣਾ ਵੀ ਹੈ ਨਾ, ਵੀ ਸਮਾਨ ਸਮੂਨ ਫੜਾਉਣਾ, ਅਤੇ ਉੱਥੇ ਨੇੜੇ ਕੋਲੇ ਬੈਠੀ ਹੋਊਗੀ, ਨਾਲੇ ਸਾਨੂੰ ਸੌਖਾ ਵੀ ਚੱਲ ਜਵਾਕਾਂ ਦੇ ਕੋਲੇ, ਕਈ ਵਾਰੀ ਸਾਨੂੰ ਅਗਾਂਹ ਜਾਣਾ ਪੈਣਾ ਹੁੰਦਾ ਨਾ। ਉਹ ਫਿਰ ਜਮਾਂ ਹੀ ਉੱਥੋਂ ਬੋਲਣੋਂ ਹੀ ਹਟ ਗਈ, ਇਹ ਬਾਹਲੀ ਡਾਊਨ ਹੋ ਗਈ। ਫਿਰ ਹੌਲੀ ਹੌਲੀ ਅਤੇ ਮੈਂ ਵੀ ਸੋਚਿਆ, ਮੈਂ ਵੀ ਦਿਲ ਜਿਹਾ ਛੱਡ ਗਿਆ, ਮੈਂ ਕਿਹਾ ਵੀ ਨਹੀਂ, ਇਹ ਬਾਹਲਾ ਟਾਈਮ ਨਹੀਂ ਕੱਢਦੀ ਗੀ। ਅਤੇ ਉਹ ਮਾਮੀ ਅਤੇ ਮਾਮੀ ਜੀ ਆਏ ਅਤੇ ਇੱਕ ਮਾਮੀ ਆ ਮੇਰੇ ਵੱਡੇ ਆਏ, ਉਹਨਾਂ ਨੇ ਗੱਲਬਾਤ ਇੱਥੇ ਬਹਿ ਕੇ ਕੀਤੀ। ਉਹ ਇੱਥੋਂ ਸਾਡੇ ਹੈੱਡ ਗ੍ਰੰਥੀ ਬਾਬਾ ਅਜਮੇਰ ਸਿੰਘ ਜੀ ਅੰਦਰਲੇ ਗੁਰਦੁਆਰਾ ਸਾਹਿਬ, ਅਤੇ ਇੱਕ ਇਹਦਾ ਮੇਰੀ ਮੰਮੀ ਦੇ ਵਿਚੋਲੇ ਦਾ ਮੁੰਡਾ, ਉਹ ਵੀ ਗਿਆਨੀ ਸੀ, ਉਹਨੇ ਵੀ ਸੰਤ ਬਾਬਾ ਜੀ ਬੋਰੇ ਵਾਲੇ ਜੀ ਉਹਨਾਂ ਦੇ ਨਾਲ ਰਹਿੰਦੇ ਸੀ ਇੱਥੋਂ ਉਜਾਗਰ ਸਿੰਘ ਜੀ। ਉਹਨਾਂ ਨੇ ਫਿਰ ਮਾਮੀ ਨਾਲ ਗੱਲਬਾਤ ਕੀਤੀ। ਮਾਮੀ ਨੂੰ ਆਂਹਦੇ ਨਾ ਵੀ ਇਹਨੂੰ ਇੱਕ ਦੇਸੀ ਗਾਂ ਦਾ ਪਿਸ਼ਾਬ ਅਤੇ ਇੱਕ ਕੱਛੂ ਕੁੰਮਾ ਜਿਹੜੇ ਟੀਬੀ ਵਾਲੇ ਬੰਦੇ ਨੂੰ ਦਿੱਤਾ ਜਾਵੇ ਤਾਂ ਉਹ ਜਲਦੀ ਠੀਕ ਹੋ ਜਾਂਦਾ।
ਹੁਣ ਅਸੀਂ ਸੋਚਿਆ ਵੀ ਮਾਤਾ ਨੇ ਤਾਂ ਇਹ ਕੁਛ ਪੀਣਾ ਨਹੀਂ ਗਾ, ਨਾ ਮਾਤਾ ਅੰਡਾ ਖਾਂਦੀ ਹੈ, ਕੀ ਹੱਲ ਹੋਊਗਾ? ਫਿਰ ਉਹਨਾਂ ਨੇ ਆਖਿਆ, ਉਹ ਆਂਹਦੇ ਵੀ ਲਿਆ ਅਸੀਂ ਦੇਵਾਂਗੇ, ਪਿਆਉਣਾ ਤੁਹਾਡੇ ਵੱਸ ਆ। ਅਸੀਂ ਚਲੋ ਜੀ, ਉਹਨਾਂ ਨੇ ਵਿਚਾਰਿਆਂ ਨੇ ਹੈਲਪ ਕੀਤੀ ਸਾਡੀ ਅਤੇ ਉਹ ਵਿਚਾਰਾ ਬੋਤਲ ਭਰ ਕੇ ਲਿਆਇਆ, ਫਿਰ ਕੱਛੂ ਕੁੰਮਾ ਲਿਆਏ। ਯਾਨੀ ਕਿ ਟੀਬੀ ਵਾਲੇ 90 ਟੀਕੇ ਲੱਗਦੇ ਆ, ਇੱਕ ਟੀਕਾ ਰੋਜ਼ ਦਾ ਲੱਗਦਾ ਸੀ। ਉਹ ਹੌਲੀ ਹੌਲੀ ਜੀ ਜਦੋਂ ਉਹਨਾਂ ਨੂੰ ਇਹ ਅਸੀਂ ਸਾਰੇ ਦਵਾਈ ਦਾ ਟ੍ਰੀਟਮੈਂਟ ਕੀਤਾ ਅਤੇ ਉਹ ਹੌਲੀ ਹੌਲੀ ਫਰਕ ਪੈਂਦਾ ਪੈਂਦਾ ਪੈ ਗਿਆ। ਉਹ ਵਾਕਰ 'ਤੇ ਤੁਰਨ ਲੱਗ ਗਈ। ਪਹਿਲਾਂ ਜਮਾਂ ਨਹੀਂ ਸੀ ਉੱਠਿਆ ਬੈਠਾ ਜਾਂਦਾ ਸੀ, ਨਾ ਉਹ ਕਿਸੇ ਨੂੰ ਪਛਾਣਦੀ ਸੀ, ਮਾੜਾ ਜਿਹਾ ਝੋਲਾ ਜਿਹਾ ਪੈਂਦਾ ਤਾਂ ਉਦੋਂ ਕਹਿ ਦੇਣਾ ਵੀ ਫਲਾਨਾ ਹੈ। ਪਰ ਫਿਰ ਵੀ ਅਸੀਂ ਜੱਦੋ ਜਹਿਦ, ਯਾਨੀ ਕਿ ਕੇਰਾਂ ਜਿਹੜੀ ਮਾਤਾ ਮੰਜੇ 'ਤੇ ਪਈ ਸੀ, ਉਹਨੂੰ ਅਸੀਂ ਵਾਕਰ 'ਤੇ ਤੁਰਦੀ ਕਰਤਾ ਵੀ ਕੇਰਾਂ ਆਪਦਾ ਆਪ ਲੈ ਕੇ ਸੁੱਖ ਸੁੱਖ ਜਾਵੇ। ਹੌਲੀ ਹੌਲੀ ਸਾਡਾ ਰਸਤਾ ਤੈਅ ਹੋ ਗਿਆ। ਰਸਤਾ ਤੈਅ ਹੋ ਗਿਆ ਅਤੇ ਉਦੋਂ ਬਾਅਦ 'ਚ ਥੋੜ੍ਹੇ ਚਿਰ ਬਾਅਦ ਮੇਰੇ ਵਿਆਹ ਤੋਂ 8-7 ਦਿਨਾਂ ਬਾਅਦ ਮੇਰੇ ਤਾਏ ਜੀ ਦੀ ਡੈਥ ਹੁੰਦੀ ਹੈ। ਅਤੇ ਮਨ ਜਿਹਾ ਯਾਨੀ ਕਿ ਹੋਰ ਵੀ ਟੈਨਸ਼ਨਾਂ 'ਚ ਜ਼ਿਆਦਾ ਪੈ ਗਿਆ, ਕਿਉਂ ਮਾਤਾ ਬਿਰਧ, ਉੱਧਰੋਂ ਅਸੀਂ ਦੋਨੇ ਬਜ਼ੁਰਗ ਸੀ ਅਤੇ ਸਾਨੂੰ ਮੁਸ਼ਕਲਾਂ ਆਈਆਂ ਬਹੁਤ। ਇੱਕ ਸਾਡਾ ਟਾਇਲ ਪੱਤਿਆਂ ਦੇ ਘਰ ਸੀਗਾ ਅਤੇ ਮਗਰਲੇ ਬਰਾਂਡਿਆਂ ਦਾ ਵੀ ਹਾਲਤ ਖਸਤਾ ਸੀ, ਮੂਹਰੋਂ ਬਰਾਂਡੇ ਤੋਂ ਵੀ ਬੁਰਾ ਹਾਲ ਸੀ, ਕਮਰਿਆਂ 'ਚ ਤਰੇੜਾਂ ਆ ਗਈਆਂ ਸੀਗੀਆਂ। ਸਿਰਫ ਅਸੀਂ ਜਿਹੜੀ ਜ਼ਿੰਦਗੀ ਅਸੀਂ ਦੋਵਾਂ ਤਿੰਨਾਂ ਜੀਆਂ ਨੇ, ਇੱਕ ਮਾਤਾ, ਇੱਕ ਮੈਂ, ਇੱਕ ਕਰਮਜੀਤ, ਇਹਨਾਂ ਨੇ ਉਹ ਅਸੀਂ ਦੋਵਾਂ ਨੇ ਰਲ ਖੁਲ ਅਸੀਂ ਦੋਵਾਂ ਜੀਆਂ ਨੇ ਚਲੋ ਹੁਣ ਮੈਂ ਆਪਦਾ ਉਦੋਂ ਇਹਨੇ ਹੌਲੀ ਹੌਲੀ ਉੱਥੇ ਜਦੋਂ ਮੰਜੇ 'ਤੇ ਮਾਤਾ ਨੇ ਬਹਿ ਜਾਣਾ ਅਤੇ ਇਹਨੇ ਆ ਪਾਣੀ ਪੂਣੀ ਅਸੀਂ ਰੁੜ ਕੇ ਆਪ ਹੀ ਲੈ ਆਉਣੀ ਬਾਲਟੀ ਨੇੜੇ ਜਾਂ ਮੰਜਾ ਹੀ ਅਸੀਂ ਉਸ ਹਿਸਾਬ ਨਾਲ ਕੋਲੇ ਡਾਹ ਲੈਣਾ। ਅਤੇ ਅਸੀਂ ਮਾਤਾ ਜਿੰਨੀ ਜੋਗਰੇ ਸੀਗੇ ਪੂਰੀ ਪਰਵਰਿਸ਼ ਕੀਤੀ ਉਹਦੀ, ਕੋਈ ਅਸੀਂ ਕੋਈ ਮੁਸ਼ਕਲ ਨਹੀਂ ਆਉਣ ਦਿੱਤੀ ਗੀ ਉਹਨੂੰ। ਅਤੇ ਉਹਨਾਂ ਦਾ ਸੁਭਾਅ ਥੋੜ੍ਹਾ ਜਿਹਾ ਮਾਤਾ ਦਾ ਨਾ ਵੀ ਜੇ ਖੁਸ਼ ਹੈ ਤਾਂ ਉਹਨਾਂ ਨੇ ਖੁਸ਼ ਰਹਿਣਾ, ਜੇ ਉਹਨਾਂ ਨਾਲ ਥੋੜ੍ਹਾ ਜਿਹਾ ਨਾਰਾਜ਼ ਰਹਿਣਾ, ਨਾਰਾਜ਼ ਹੀ ਹੋਣ ਲੱਗ ਜਾਣਾ। ਅਤੇ ਮੈਂ ਇਉਂ ਸੋਚਦਾ ਹੁੰਦਾ ਸੀ, ਮੈਂ ਰਾਤ ਨੂੰ ਪਏ ਨੇ ਸੋਚੀ ਜਾਣਾ ਮਨਾ ਵੀ ਹਰੇਕ ਨੇ ਆਈਂ ਕਹਿਣਾ, ਯਾਰ ਇਹਨਾਂ ਨੇ ਕੀ ਸੇਵਾ ਕੀਤੀ ਮਾਤਾ ਦੀ, ਆਪ ਤਾਂ ਇਹ ਦੋਨੇ ਲੱਤਾਂ ਤੋਂ ਆਰੀ ਹੈ, ਇਹ ਕਿਵੇਂ ਉਹਨੂੰ ਸਾਂਭਦੇ ਹੋਣਗੇ। ਕਈਆਂ ਨੇ ਮਨ 'ਚ ਇਹ ਗੱਲਾਂ ਸੋਚਣੀਆਂ, ਕਈਆਂ ਨੇ ਮੈਨੂੰ ਪੁੱਛ ਲੈਣਾ, ਯਾਰ ਤੁਹਾਡਾ ਔਖਾ ਬਹੁਤ ਆ ਅਤੇ ਤੁਸੀਂ ਇਉਂ ਕਰੋ, ਕੋਈ ਬੁੜੀ ਰੱਖ ਲਓ ਮਾਤਾ ਸਾਂਭਣ ਵਾਸਤੇ ਅਤੇ ਉਹਨਾਂ ਨੂੰ ਤੁਸੀਂ ਪੈਸੇ ਦੇ ਦਿਓ।
ਮੈਂ ਕਿਹਾ ਯਾਰ ਇੰਨੇ ਪੈਸੇ ਲਾਉਣ ਨੂੰ, ਪਰ ਜਦੋਂ ਮਾਤਾ ਅਸੀਂ ਕਿਵੇਂ ਸਾਂਭੀਏ, ਅਸੀਂ ਬੁੜੀ ਨਹੀਂ ਰੱਖਣੀ। ਨਾ ਜੇ ਬੁੜੀ ਰੱਖ ਲਈ, ਮਾਤਾ ਦਾ ਸੁਭਾਅ ਗਰਮ ਆ, ਇਹਨੇ ਰਹਿਣ ਨਹੀਂ ਦੇਣਾ ਕਿਸੇ ਨੂੰ। ਅਤੇ ਸੋ ਇਸ ਤਰ੍ਹਾਂ ਕਰਕੇ ਅਸੀਂ ਆਪ ਹੀ ਯਾਨੀ ਕਿ ਵਧੀਆ, ਮੇਰੇ ਤਾਏ ਦੇ ਮੁੰਡਿਆਂ ਨੇ, ਤਾਏ ਦੀਆਂ ਨੂੰਹਾਂ ਨੇ ਸਾਥ ਦਿੱਤਾ, 4-5 ਸਾਲ ਯਾਨੀ ਕਿ ਹੋਰ ਲੰਘਾ ਤੇ। ਉਦੋਂ ਬਾਅਦ ਦੇ ਵਿੱਚ ਵੀ ਆਹ ਜਦੋਂ ਘਰ ਦੀ ਨੀਂਹ ਰੱਖੀ ਸੀ 10ਵੇਂ ਦੀ। ਬਾਕੀ ਜੀ ਮੈਂ ਇਸ ਗੱਲ ਦੀ ਵਡਿਆਈ ਨਹੀਂ ਕਰਦਾ, ਜਿਵੇਂ ਜਿਵੇਂ ਮੇਰੇ ਭੈਣਾਂ ਭਰਾਵਾਂ ਨੇ ਸਾਥ ਦਿੱਤਾ, ਪਰਮਾਤਮਾ ਨੇ ਸਭ ਤੋਂ ਪਹਿਲਾਂ ਸਾਥ ਵੱਡਾ ਸਾਨੂੰ ਇਹ ਦਿੱਤਾ ਕਿ ਵੀ ਜਿਹੜੀ ਉਹ ਮੰਜੇ ਤੋਂ ਉਠਾਤੀ ਅਤੇ ਅਸੀਂ ਉਹਦੀ ਦੇਖ ਰੇਖ ਸੌਖੇ ਕਰ ਸਕ ਗਏ। ਅਤੇ 10ਵੇਂ ਮਹੀਨੇ ਦੀ 8 ਤਰੀਕ ਨੂੰ, 10ਵਾਂ ਮਹੀਨਾ 8 ਤਰੀਕ ਨੂੰ, ਅਤੇ ਥੋੜ੍ਹਾ ਜਿਹਾ ਉੱਤੇ ਜ਼ਿਆਦਾ ਢਿੱਲੇ ਹੋ ਗਏ ਇਹ। ਚਲੋ ਉੱਧਰ ਮੈਂ ਹਸਪਤਾਲ ਦੇ ਵਿੱਚ ਸੀਗਾ ਅਤੇ ਇੱਥੇ ਫਿਰ ਮਾਤਾ ਤਾਂ ਇਕੱਲੇ ਰਹਿ ਗਏ। ਫਿਰ ਮੈਂ ਆਪਦੀ ਭੈਣ ਨਾਲ ਫੋਨ 'ਤੇ ਗੱਲ ਕੀਤੀ, ਮੈਂ ਕਿਹਾ ਵੀ ਤੂੰ ਇਉਂ ਕਰ, ਓਨਾ ਚਿਰ ਤੂੰ ਇੱਥੇ ਲੈ ਆ, ਮੈਂ ਇੱਥੇ ਹਸਪਤਾਲ ਦੇ ਵਿੱਚ ਆ, ਉੱਧਰ ਵੀ ਪਰਿਵਾਰ ਦਾ ਕੰਮ ਹੈ ਵੀ ਨਹੀਂ ਇੰਨਾ ਵੀ ਉੱਧਰ ਇੱਧਰ ਹੀ ਜਾਇਆ ਜਾਂਦਾ। ਅਤੇ ਉਹ ਭੈਣ ਆਂਹਦੀ ਵੀ ਚੱਲ ਕੋਈ ਨਹੀਂ, ਜੇ ਇਹਨੂੰ ਇੱਥੇ ਲਿਆਈ ਮੈਂ, ਜੇ ਇਹਨੇ ਕਹਿਣਾ ਵੀ ਮੈਨੂੰ ਹਸਪਤਾਲ ਲੈ ਕੇ ਚੱਲ, ਫਿਰ ਔਖਾ ਬਾਹਲਾ ਹੋ ਜਾਊਗਾ। ਇਸ ਕਰਕੇ ਵੀ ਅਸੀਂ ਯਾਨੀ ਕਿ ਉਦੋਂ ਟਾਈਮ ਤਾਂ ਪੂਰਾ ਅਸੀਂ ਆਪਦਾ ਖਿੱਚ ਧੂਹ ਕੇ ਲੰਘਾਇਆ ਮਸਾਂ, ਪਰ ਉਹਦੇ ਸੁਭਾਅ ਕਾਰਨ, ਮਾਤਾ ਦੇ ਸੁਭਾਅ ਕਾਰਨ ਕੋਈ ਛੇਤੀ ਨੇੜੇ ਨਹੀਂ ਆਉਂਦਾ ਸੀ। ਉਹ ਥੋੜ੍ਹੇ ਜਿਹੇ ਗਰਮ ਹੋ ਜਾਂਦੇ ਸੀ ਵਹਿੰਦੇ। ਬਾਕੀ ਜਦੋਂ ਇਹ ਜਿਹੀ 60 ਸਾਲ, 60-65 'ਤੇ ਆ ਗਿਆ, ਉਦੋਂ ਸਮਝ ਲਓ ਵੀ ਜਵਾਕਾਂ ਵਾਲਾ ਦਿਮਾਗ ਹੀ ਹੋ ਜਾਂਦਾ। ਆਪਣੇ 'ਤੇ ਵੀ ਆਉਣੇ ਦਿਨ ਆਪਾਂ ਨਹੀਂ ਭੁੱਲਦੇ, ਮੈਂ ਤਾਂ ਨਹੀਂ ਇਹ ਚੀਜ਼ਾਂ ਨਹੀਂ ਭੁੱਲਦਾ। ਮੈਂ ਤਾਂ ਹਮੇਸ਼ਾ ਆਪਦੇ ਅੰਦਰ ਯਾਦ ਇਹ ਰੱਖਦਾ, ਜਿਹੜਾ ਮੇਰਾ ਭੈਣ ਭਰਾ ਮੇਰੇ ਬਰਾਬਰ ਖੜ੍ਹਦਾ, ਮੈਂ ਉਸ ਟਾਈਮ ਬਈ ਦੋ ਟਾਈਮ ਅਰਦਾਸ ਬੇਨਤੀ ਜ਼ਰੂਰ ਮਹਾਰਾਜ ਮੂਹਰੇ ਕਰਦਾ ਵੀ ਸੱਚਾ ਪਾਤਸ਼ਾਹ ਨੂੰ ਵੱਧ ਤੋਂ ਵੱਧ ਦੇ, ਕਮਾਈ 'ਚ ਬਰਕਤ ਪਾਵੀਂ, ਇਹਨਾਂ ਨੂੰ ਤੰਦਰੁਸਤੀ ਦੇਵੀਂ। ਹੁਣ ਮੇਰੀਆਂ ਭੈਣਾਂ ਬਾਹਰ ਬੈਠੀਆਂ ਵਿਦੇਸ਼ਾਂ ਦੇ ਵਿੱਚ, ਅਮਰੀਕਾ ਦੇ ਵਿੱਚ, ਉਹਨਾਂ ਦੇ ਫੋਨ ਵੀ ਆਉਂਦੇ ਆ, ਉਹ ਵੀ ਬੱਚਿਆਂ ਬਾਰੇ ਉਹ ਆਖਦੇ ਵੀ ਠੀਕ ਹੈ, ਜੋ ਉਹ ਤੁਹਾਡੇ ਕਰਮਾਂ ਦਾ, ਠੀਕ ਹੈ ਕਿ ਨਾ, ਤੁਹਾਡੇ ਕਰਮਾਂ ਨੇ ਕੋਈ ਪਿਛਲੇ ਜਨਮ ਦਾ ਪਾਪ ਕੀਤਾ ਸੀ ਤੁਸੀਂ, ਹੈ ਨਾ, ਜੇ ਤੁਸੀਂ ਅੱਜ ਨਰਕ ਭੋਗ ਰਹੇ ਆ ਤੇ ਪਰਮਾਤਮਾ ਨੇ ਤੁਹਾਨੂੰ ਉਹ ਜਿਹਾ ਆਸਰਾ ਵੀ ਦੇ ਦਿੱਤਾ। ਭੈਣ ਭਰਾਵੋ, ਆਪਾਂ ਨਾ ਦਿਲ 'ਚ ਮੈਲ ਰੱਖੀਏ, ਨਾ ਅੱਜ ਰੱਖੀਏ, ਨਾ ਕੱਲ੍ਹ ਰੱਖੀਏ, ਠੀਕ ਹੈ ਜੀ। ਦਿਲ 'ਚ ਖੋਟ ਆਪਦਾ ਨਾ ਰੱਖੋ, ਹਰੇਕ ਭੈਣ ਭਰਾ ਨਾਲ ਮਿਲ ਵਰਤ ਕਰੋ। ਜੇ ਕੋਈ ਭੈਣ ਭਰਾ ਵੱਡਾ ਆਪਣੇ ਤੋਂ ਵੱਡਾ ਕਹਿੰਦਾ ਕੋਈ, ਉਹਦਾ ਬੁਰਾ ਨਾ ਮੰਨੋ। ਕਿਉਂ ਜੇ ਅੱਜ ਆਪਾਂ ਬੁਰਾ ਮਨਾ ਲਿਆ, ਉਹ ਕਈ ਵਾਰੀ ਆਉਣ ਵਾਲੇ ਸਮੇਂ ਦੇ ਵਿੱਚ ਉਹ ਆਪਾਂ ਨੂੰ ਹੋਰ ਵੀ ਭਿਆਨਕ ਰੂਪ ਦੇਊਗਾ। ਤਾਂ ਕਰਕੇ ਸਿਆਣੇ ਬੰਦੇ ਦੀ ਗੱਲ ਆਪਾਂ ਨੂੰ ਮੰਨਣੀ ਜ਼ਰੂਰ ਪੈਂਦੀ ਹੈ, ਜ਼ਰੂਰ ਮੰਨਣੀ ਵੀ ਚਾਹੀਦੀ ਹੈ। ਅਤੇ ਬਾਕੀ ਇਹ ਮੈਂ ਤਾਂ ਇਹੀ ਗੱਲ ਕਹੂੰਗਾ ਵੀ ਜਿਹੜਾ ਭੈਣ ਭਰਾ ਮੇਰੇ ਨਾਲ ਖੜ੍ਹਾ, ਹੁਣ ਮੇਰੇ ਭੈਣ ਭਰਾ, ਮੇਰੀ ਭੈਣ ਨੂੰ ਮੈਂ ਉੱਥੇ ਫੋਨ ਕੀਤਾ, ਮੈਂ ਕਿਹਾ ਭੈਣੇ ਵੀ ਆਹ ਮੁਸ਼ਕਿਲ ਆ ਸਾਡਾ, ਆਹ ਬੱਚਿਆਂ ਦੇ ਦਾਖਲੇ ਤੋਂ ਪਹਿਲਾਂ ਦੀ ਗੱਲ ਆ।
ਤੇ ਕੁਛ ਥੋੜ੍ਹਾ ਜਿਹਾ ਮੈਂ ਪਿੱਛੇ ਨੂੰ ਥੋੜ੍ਹਾ ਜਿਹਾ ਲੇਟ ਹੋ ਗਿਆ, ਕਿਉਂ ਪੈਸਾ ਟਕਾ ਥੋੜ੍ਹਾ ਜ਼ਿਆਦਾ ਲੱਗ ਗਿਆ। ਇੱਕ ਫਰਿੱਜ ਖਰਾਬ ਹੋ ਗਈ, ਕੂਲਰ ਖਰਾਬ ਹੋ ਗਿਆ, ਕਿਤੇ ਉਹ ਖਰਾਬ ਹੋ ਗਿਆ, ਐਂ ਲੱਗ ਲੁੱਗ ਗਏ। ਤੇ ਉਹ ਭੈਣ ਨੇ ਕੁਦਰਤੀ ਫੋਨ ਲਾਇਆ, 10:30 ਵਜੇ ਰਾਤ ਨੂੰ ਫੋਨ ਲਾਇਆ ਭੈਣ ਨੇ। ਤੇ ਉਹ ਭੈਣਾਂ ਦੇ ਵੀ ਬੱਚੇ ਠੀਕ ਠਾਕ ਆਏ, ਪੁੱਛਣ ਲੱਗ ਗਏ, ਕਰਮਜੀਤ ਨੂੰ ਪੁੱਛਣ ਲੱਗ ਗਏ, ਮੈਨੂੰ ਪੁੱਛਣ ਲੱਗ ਗਏ। ਤੇ ਵੀਰ ਜੀ ਫਿਰ ਹੁਣ ਕਿਹੜੇ ਉਹ ਆਂਹਦੇ ਸਕੂਲ 'ਚ ਲੱਗੇ ਆ। ਮੈਂ ਕਿਹਾ ਭੈਣ ਜੀ ਮੈਂ ਲਾਏ ਤਾਂ ਸੀਗੇ ਪਹਿਲਾਂ ਲੰਗਿਆਣੇ BRM school 'ਚ, ਪ੍ਰਿੰਸੀਪਲ ਵੀ ਬਹੁਤ ਸਿਆਣੇ ਆ, ਸੂਝਵਾਨ ਆ, ਸਮਝਦਾਰ ਹੈ। ਸਾਡੀ ਉਹਨਾਂ ਨੇ ਸਮੱਸਿਆ ਸੁਣ ਲਈ ਹੈ। ਜੋ ਸਾਡੀ ਉਹਨਾਂ ਨਾਲ ਸਮੱਸਿਆ ਅਸੀਂ ਆਪਸ ਵਿੱਚ ਸ਼ੇਅਰ ਕੀਤੀ ਹੈ, ਉਹ ਮੈਂ ਵੀਡੀਓ ਸ਼ੇਅਰ ਨਹੀਂ ਕਰ ਸਕਦਾ, ਕਿਉਂ ਇਹ ਚੀਜ਼ਾਂ ਦੇ ਵਿੱਚ ਕਈ ਗੱਲਾਂ ਹੁੰਦੀਆਂ ਨੇ। ਉਹਨਾਂ ਨੇ ਮੈਨੂੰ ਇੱਕ ਦਿਲਾਸਾ ਜ਼ਰੂਰ ਦਿੱਤਾ ਵੀ ਪਹਿਲਾਂ ਉਹ ਪ੍ਰਿੰਸੀਪਲ ਚਰਨਜੀਤ ਸਿੰਘ ਜੀ ਕਹਿੰਦੇ ਰਹੇ ਵੀ ਤੁਸੀਂ ਦੋਨੇ ਜੀ ਸਕੂਟਰੀ 'ਤੇ ਇੱਥੇ ਨਾ ਆਇਆ ਕਰੋ, ਕਈ ਵਾਰੀ ਕੋਈ ਖਾਧੀ ਪੀਤੀ ਵਾਲਾ ਤੁਹਾਡੇ ਵਿੱਚ ਵੱਜਿਆ ਹੈ ਨਾ, ਤੁਸੀਂ ਆਪ ਪਹਿਲਾਂ ਲੱਤਾਂ ਤੋਂ ਆਰੀ ਹੋ। ਇੱਕ ਮੈਡਮ ਹੈ ਭੈਣ ਜੀ ਜੈਵਨ ਵਾਲੇ ਤੋਂ, ਦੋ ਮੈਡਮਾਂ ਸੀਗੀਆਂ, ਪਰਮਜੀਤ ਕੌਰ ਤੇ ਇੱਕ ਭੈਣ ਜੀ ਦਾ ਮੈਂ ਪੱਕਾ ਨਾਂ ਨਹੀਂ ਜਾਣਦਾ, ਉਹਨੂੰ ਰਾਣੀ ਮੈਡਮ ਕਹਿੰਦੇ ਆ। ਤੇ ਉਹਨਾਂ ਨੇ ਵਿਚਾਰੀਆਂ ਨੇ ਬਹੁਤ ਸਾਥ ਦਿੱਤਾ, ਬਹੁਤ ਸਹਿਯੋਗ ਦਿੱਤਾ ਸਾਡੇ ਨਾਲ। ਬੱਚਿਆਂ ਨੂੰ ਬੜੇ ਪਿਆਰ ਦੇ ਢੰਗ ਦੇ ਨਾਲ, ਤਰੀਕੇ ਨਾਲ ਉਹਨਾਂ ਨੇ, ਜਾਣੀ ਕਿ ਮੇਰੇ ਬੱਚੇ ਜਮਾਂ ਨਹੀਂ ਤੁਰ ਸਕਦੇ ਸੀਗੇ ਵੀ ਪੜ੍ਹਾਈ ਦੇ ਵਿੱਚ, ਉਹਨਾਂ ਨੇ ਕਿਵੇਂ ਨਾ ਕਿਵੇਂ ਕਰਕੇ ਤੇ ਪੜ੍ਹਾਈ ਉਹਨਾਂ ਦੀ ਸ਼ੁਰੂ ਕੀਤੀ। ਠੀਕ ਹੈ ਜੀ, ਉਹਨਾਂ ਦਾ ਵੀ ਮੈਂ ਜ਼ਿੰਦਗੀ ਭਰ ਅਹਿਸਾਨ ਨਹੀਂ ਭੁੱਲਾਂਗਾ। ਉਹ ਆਂਹਦੇ 12ਵੀਂ ਤੱਕ ਸਾਡੀ ਜ਼ਿੰਮੇਵਾਰੀ ਹੈ ਦੋਨਾਂ ਬੱਚਿਆਂ ਦੀ, ਅਸੀਂ ਪੜ੍ਹਾਵਾਂਗੇ ਕਿਵੇਂ ਕਰਕੇ, ਬਾਕੀ ਤੁਸੀਂ ਆਪਦੀ ਟੈਨਸ਼ਨ ਨਾ ਲਓ, ਬਾਕੀ ਇੱਥੇ ਨਾ ਤੁਸੀਂ ਆਓ। ਗੱਲ ਮੈਂ ਮਾਤਾ ਤੋਂ ਕਰਦਾ ਸੀਗਾ ਵੀ ਜੇ ਅਸੀਂ ਆਪਦਾ ਦਿਲ ਸਾਫ਼ ਹੈ ਤਾਂ ਤੁਹਾਡਾ ਰਸਤਾ ਵੀ ਸਾਫ਼ ਹੈ। ਜੇ ਤੁਹਾਡੇ ਮਨਾਂ 'ਚ ਖੋਟ ਹੈ, ਅੱਜ ਕਹਿਣਾ ਕੁਛ, ਕਰਨਾ ਕੁਛ, ਅਗਾਂਹ ਕਮਾਉਣਾ ਕੁਛ, ਉਹ ਇਸ ਗੱਲਾਂ ਦੇ ਵਿੱਚ ਕੁਛ ਨਹੀਂ ਨਿਕਲਦਾ। ਜੇ ਅੱਜ ਮੈਂ ਕਿਸੇ ਭੈਣ ਭਰਾ ਨਾਲ ਖੜ੍ਹਾ ਸੀ, ਅੱਜ ਮੇਰੇ ਭੈਣ ਭਰਾ ਮੇਰੇ ਬਰਾਬਰ ਹਜੇ ਵੀ ਖੜ੍ਹੇ ਆ, ਮੈਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ। ਠੀਕ ਹੈ ਜੀ, ਮੈਂ ਗੱਲ ਇਸ ਵਿਸ਼ੇ 'ਤੇ ਤੋਰੀ ਸੀਗੀ ਵੀ ਜੇ ਕੋਈ ਭੈਣ ਭਰਾ ਆਪਾਂ ਨੂੰ ਫੋਨ 'ਤੇ ਵੀ ਕਹਿੰਦਾ ਨਾ ਵੀ ਦੂਜਾ ਵੀ ਤੂੰ ਐਂ ਕਹਿੰਦੇ ਆ, ਤੁਸੀਂ ਐਂ ਕਰਦੇ ਆ, ਤੁਸੀਂ ਐਂ ਨਹੀਂ ਕਰਦੇ, ਉਹਦਾ ਬੁਰਾ ਨਾ ਮਨਾਓ। ਉਹਨੂੰ ਬੜੇ ਲਹਿਜੇ ਨਾਲ ਉਹਨੂੰ ਸੱਦੋ, ਘਰੇ ਸੱਦੋ, ਬਿਠਾਓ, ਚਾਹ ਪਾਣੀ ਪਿਆਓ, ਉਹਨੂੰ ਵਿਸਤਾਰ ਦੇ ਨਾਲ ਸਮਝਾਓ ਕਿ ਉਗੜ ਦੁਗੜ ਨਾ ਗੱਲਾਂ ਛੱਡੀ ਜਾਇਆ ਕਿ ਵੀ ਐਂ ਹੋਊਗਾ ਜੀ, ਅਸੀਂ ਐਂ ਹੋਊਗਾ। ਬਾਕੀ ਮੈਂ ਉਹ ਭੈਣ ਦੀ ਗੱਲ ਹੁਣ ਮੈਂ ਫੇਰ ਤੁਹਾਨੂੰ ਸ਼ੁਰੂ ਕਰਨ ਲੱਗਾ। ਪਹਿਲਾਂ ਮੈਂ ਉਹ ਮਾਤਾ ਦੀ ਗੱਲ ਮੈਂ ਪੂਰੀ ਕਰ ਗਿਆ। ਮੈਂ ਇਹ ਗੱਲ ਕਹਿਣਾ ਚਾਹੁੰਦਾ ਵੀ ਉਹ ਭੈਣ ਨੇ ਸਾਡਾ ਇੰਨਾ ਦੁੱਖ ਵੰਡਾਇਆ ਨਾ ਵਿਚਾਰੀ ਨੇ। ਉਹ ਆਂਹਦੀ ਕੋਈ ਨਹੀਂ, ਘਬਰਾਓ ਨਾ, ਜੋ ਕੋਈ ਮੁਸ਼ਕਲ ਆਉਂਦੀ ਹੈ ਪੜ੍ਹਾਈ ਲੈਵਲ 'ਤੇ ਜਾਂ ਕੋਈ ਕਿਤਾਬ ਲੈਵਲ 'ਤੇ, ਕਿਸੇ ਵੀ ਪ੍ਰਕਾਰ ਦੀ ਜਿਹੜੀ ਸਮੱਸਿਆ ਸਾਨੂੰ ਮੈਨੂੰ ਦੱਸੋ, ਮੈਂ ਆਪੇ ਹੱਲ ਕਰਾਂਗਾ।
ਅਸੀਂ ਫਿਰ ਪਹਿਲਾਂ ਬੋਲੇ ਨਹੀਂ ਸੀ, ਅਸੀਂ ਕਿਹਾ ਵੀ ਆਏ ਨਾ ਹੁਣ ਨਵਾਂ ਨਵਾਂ ਕੰਮ, ਆਪਾਂ ਕਹਿ ਦਈਏ ਵੀ ਭੈਣ ਸਾਨੂੰ ਆਹ ਚੀਜ਼ ਚਾਹੀਦੀ ਹੈ ਨਾ, ਐਂ ਨਹੀਂ ਗੱਲ ਹੁੰਦੀ। ਉਸ ਭੈਣ ਨੂੰ ਫਿਰ ਮੈਂ ਵਿਸਤਾਰ ਨਾਲ ਸਮਝਾਇਆ, ਮੈਂ ਕਿਹਾ ਭੈਣੇ ਮੈਂ ਆਹ ਗੱਲ ਹੈ ਵੀ ਹਜੇ ਪੈਸਾ ਤੋਂ ਥੋੜ੍ਹਾ ਜਿਹਾ ਲੇਟ ਹੋ ਗਏ, ਹੁਣ ਦਾਖਲੇ ਸ਼ੁਰੂ ਹੈ, ਕਿਤਾਬਾਂ ਦਾ ਕੋਈ ਢਾਂਸ ਨਹੀਂ ਬਣਦਾ, ਘੱਟੋ ਘੱਟ ਕਿਤਾਬਾਂ 6-7 ਹਜ਼ਾਰ ਦੀਆਂ ਹੋਣਗੀਆਂ। ਉਹ ਭੈਣ ਨੇ ਵਿਚਾਰੀ ਨੇ ਉਹ ਆਂਹਦੀ ਕੋਈ ਗੱਲ ਨਹੀਂ, ਏਡੀ ਕੀ ਮੁਸ਼ਕਿਲ ਆ? ਮੈਂ ਕਿਹਾ ਹਾਂਜੀ। ਉਹਨਾਂ ਨਾਲੇ ਤਾਂ ਪੈਸੇ ਭੇਜੇ, ਨਾਲ ਤਾਂ ਬੱਚਿਆਂ ਨੂੰ ਅਸੀਂ ਬੁੱਕਾਂ ਲੈ ਕੇ ਦਿੱਤੀਆਂ, ਨਾਲੇ ਉਹਨਾਂ ਦੀ ਵਰਦੀ, ਬੂਟ, ਜਰਾਬਾਂ ਤੋਂ ਲੈ ਕੇ ਟਾਈ ਤੱਕ ਉਹਨੇ ਉਹ ਲੈ ਕੇ ਦਿੱਤਾ। ਅਤੇ ਉਹਨਾਂ ਦੀ ਖਾਤਰ ਅਸੀਂ ਇੱਕ ਅਰਦਾਸ ਬੇਨਤੀ ਵੀ ਨਹੀਂ ਕਰ ਸਕਦੇ? ਜ਼ਰੂਰ ਕਰਾਂਗੇ। ਮੈਂ ਤਾਂ ਸੁਬਾਹ ਸ਼ਾਮ ਅਰਦਾਸ ਬੇਨਤੀ ਇਹ ਕਰਦਾ, ਉਸ ਭੈਣ ਦੇ ਪਰਿਵਾਰ ਨੂੰ ਪਰਮਾਤਮਾ ਚੜ੍ਹਦੀ ਕਲਾ ਵਿੱਚ ਰੱਖੇ, ਸੱਚੇ ਪਾਤਸ਼ਾਹ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ, ਉਹ ਖੁਸ਼ ਹੋਣ। ਇਹ ਹੁੰਦਾ ਔਖੇ ਵੇਲੇ ਭੈਣ ਭਰਾ ਦਾ ਨਾਲ ਬਰਾਬਰ ਖੜ੍ਹਨਾ, ਉਹ ਗੱਲ ਹੁੰਦੀ ਹੈ। ਠੀਕ ਹੈ ਜੀ। ਦੂਸਰੀ ਗੱਲ ਇਹ ਹੈ ਵੀ ਆਹ ਆਂਟੀ ਜੀ ਮੋਗੇ ਤੋਂ ਸਾਨੂੰ ਵੀਲ ਚੇਅਰ ਦੇ ਕੇ ਗਏ ਸੀਗੇ ਅਤੇ ਉਹਨਾਂ ਦਾ ਵੀ ਮੈਂ ਤਹਿ ਦਿਲੋਂ ਧੰਨਵਾਦ ਕਰਦਾ, ਅਰਦਾਸ ਬੇਨਤੀ ਮੈਂ ਸੁਬਾਹ ਸ਼ਾਮ ਕਰਦਾ। ਆਹ ਸਾਈਕਲ ਹੀ ਮਿਲਣ ਕਾਰਨ ਕਰਮਜੀਤ ਨਾਲ ਮੈਂ ਘਰ ਦਾ ਕੰਮ ਜਾਣੀ ਕਿ ਅਸੀਂ ਦੋਨੇ ਰਲ ਮਿਲ ਕੇ, ਅਤੇ ਉਹ ਆਪਦੀ ਸਾਈਕਲ 'ਤੇ ਕਰ ਲੈਂਦੇ, ਜਿਹੜਾ ਭਾਰਾ ਕੰਮ ਹੁੰਦਾ ਮੈਂ ਇਹ 'ਤੇ ਕਰ ਲੈਂਦਾ। ਵਧੀਆ ਅਸੀਂ ਤਾਂ ਟਾਈਮ ਪਾਸ ਕਰਦੇ। ਉਹ ਆਂਟੀ ਜੀ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦਾ, ਉਹਨਾਂ ਸਾਨੂੰ ਵੀਲ ਚੇਅਰ ਨਹੀਂ ਲੈ ਕੇ ਦਿੱਤੀ, ਸਾਨੂੰ ਤੁਰਦੇ ਫਿਰਦੇ ਕਰਤਾ। ਆਪਾਂ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਪਰਮਾਤਮਾ ਅੱਗੇ, ਸੱਚਾ ਪਾਤਸ਼ਾਹ ਉਹਨਾਂ ਦੇ ਪਰਿਵਾਰ ਨੂੰ ਤੰਦਰੁਸਤੀ ਦੇਵੀਂ, ਚੜ੍ਹਦੀਆਂ ਕਲਾ ਵਿੱਚ ਰੱਖੀਂ। ਆਪਣਾ ਚੈਨਲ ਹੈ ਜੀ ਗੁਰਪ੍ਰੀਤ ਬਰਾੜ, ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ, ਲਾਈਕ ਕਰਨਾ ਜੀ। ਭੈਣਾਂ ਭਰਾਵਾਂ ਦੇ ਹੌਸਲੇ ਨਾਲ ਹੀ ਅਸੀਂ ਅੱਗੇ ਵਧਦੇ ਹਾਂ। YouTube family ਦਾ ਤਹਿ ਦਿਲੋਂ ਧੰਨਵਾਦ ਹੈ ਜੀ, ਬਹੁਤ ਬਹੁਤ ਮਨ ਖੁਸ਼ ਹੁੰਦਾ ਜੇ ਇਹ ਚੀਜ਼ਾਂ ਦੇ ਵਿੱਚ। ਇੱਕ ਮੈਂ ਹੋਰ, ਸੌਰੀ, ਮੈਂ ਇੱਕ ਹੋਰ ਕਹਿਣਾ ਚਾਹਾਂਗਾ ਵੀ ਇਹ ਚੀਜ਼ਾਂ ਨਾ ਜਿਹੜੀਆਂ ਇਹ ਆਪਾਂ ਨੂੰ ਗਿਆਨ ਦਿੰਦੀਆਂ, ਜੇ ਆਪਾਂ ਗਿਆਨ ਵਾਲੇ ਪਾਸੇ ਜਾਈਏ। ਅਤੇ ਜੇ ਆਪਾਂ ਨੂੰ ਲੱਚਰਤਾ ਹੀ ਵਿਖਾਉਣੀ ਹੈ ਜਾਂ ਇੱਕ ਦੂਜੇ ਨੂੰ ਮੰਦਾ ਚੰਗਾ ਭੰਡੀ ਜਾਣਾ, ਉਹ ਕੁਛ ਤਾਂ ਚੱਲੀ ਜਾਂਦਾ ਦੁਨੀਆ 'ਤੇ, ਉਹ ਆਪਾਂ ਨਹੀਂ ਕਰਨਾ। ਉਹ ਆਪਣਾ ਆਪਾਂ ਪਰਿਵਾਰਾਂ ਦੇ ਵਿੱਚ ਹੈ, ਉਹ ਇਹ ਚੀਜ਼ਾਂ ਆਪਾਂ ਬਾਹਰ ਇਹ ਚੀਜ਼ਾਂ ਤੋਂ ਆਪਾਂ ਨਹੀਂ ਬਣਾ ਸਕਦੇ, ਨਾ ਆਪਾਂ ਇਹ ਬਣਾਉਣੀਆਂ। ਆਪਾਂ ਤਾਂ ਪਰਿਵਾਰਕ ਤੌਰ 'ਤੇ ਗੱਲਾਂ ਭੈਣਾਂ ਭਰਾਵਾਂ ਨਾਲ ਸਾਂਝੀਆਂ ਕਰਨੀਆਂ। ਜੇ ਕੋਈ ਮੈਨੂੰ ਮੁਸ਼ਕਿਲ ਆਉਂਦੀ ਹੈ, ਮੈਂ ਭੈਣ ਭਰਾਵਾਂ ਨਾਲ ਸ਼ੇਅਰ ਕਰਾਂ, ਉਹ ਮੈਨੂੰ ਦੱਸਣਗੇ ਕਮੈਂਟ ਰਾਹੀਂ, ਇੱਦਾਂ ਇੱਦਾਂ ਕਰੋ, ਫਿਰ ਸਾਡਾ ਬਹੁਤ ਫਰਕ ਪੈ ਜਾਂਦਾ। ਭੈਣ ਭਰਾ ਭਾਵੇਂ ਫੋਕਾ ਹੀ ਨਾਲ ਆ ਕੇ ਖੜ੍ਹ ਜੇ ਨਾ, ਤੇ ਬੰਦੇ ਦੀ ਤਾਂ ਵੀ ਬੁੱਕਤ ਬਣ ਜਾਂਦੀ ਹੈ। ਅਤੇ ਜੇ ਬੰਦਾ ਨਾਲ ਹੀ ਨਾ ਬਰਾਬਰ ਖੜ੍ਹੇ, ਤੇ ਫਿਰ ਉਹ ਬੰਦਾ ਇਕੱਲਾ ਡਾਵਾਂ ਡੋਲ ਹੋ ਜਾਂਦਾ, ਵੱਸ ਨਹੀਂ ਕਿਸੇ ਦੀ ਹੁੰਦੀ। ਮੈਂ ਤੁਹਾਨੂੰ ਕੱਲ੍ਹ ਨੂੰ ਦਾਰੂ ਛੱਡਣ ਸੰਬੰਧੀ ਸਾਰੀ ਗੱਲਬਾਤ ਦੱਸੂਗਾ, ਮੈਂ ਕਿੱਦਾਂ ਛੱਡੀ, ਕਿਵੇਂ ਛੱਡੀ। ਠੀਕ ਹੈ ਜੀ। ਮੈਂ ਹੁਣ ਸਾਰੇ ਘਰ ਦਾ ਆਪਦੇ ਦਾ ਤੁਹਾਨੂੰ ਟੋਟਲ ਵੀਡੀਓ ਰਾਹੀਂ ਜ਼ਰੂਰ ਦੱਸਾਂਗਾ, ਠੀਕ ਹੈ ਜੀ। ਮੈਂ ਜਦੋਂ ਬੱਚੇ, ਜੇ ਉਹ ਕਰਮਜੀਤ ਮੇਰੇ ਨਾਲ ਖੜ੍ਹਦੀ ਆ, ਵਲੋਗ ਬਣਾਉਂਦੇ ਆ, ਉਹ ਬੱਚੇ ਆ ਕੇ ਰੌਲਾ ਪਾਉਣ ਲੱਗ ਜਾਂਦੇ। ਕਈ ਵਾਰੀ ਗੱਲ 'ਚੋਂ ਗੱਲ ਭੁੱਲ ਜਾਂਦਾ ਬੰਦਾ। ਅਤੇ ਸੋ ਇਸ ਕਰਕੇ ਮੈਂ ਇਹੀ ਭੈਣਾਂ ਭਰਾਵਾਂ ਮੂਹਰੇ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਗੁਰਪ੍ਰੀਤ ਬਰਾੜ ਚੈਨਲ ਨੂੰ ਵੱਧ ਤੋਂ ਵੱਧ ਲਾਇਕ ਕਰੋ, ਸ਼ੇਅਰ ਕਰੋ। ਇਹ ਤੁਹਾਡੇ ਆਸ਼ੀਰਵਾਦ ਦਾ ਹੀ ਸਦਕਾ ਜੀ। ਬਾਕੀ ਮੈਂ ਇੱਕ ਜ਼ਰੂਰ ਹੋਰ ਕਹਿਣਾ ਚਾਹਾਂਗਾ ਲਾਸਟ ਦੇ ਵਿੱਚ, ਮੇਰੇ ਨਗਰ ਦੇ ਬੱਚੇ ਆ, ਬਾਹਰ ਗਏ ਆ, ਬਾਹਰ ਦੇਸਾਂ ਵਿਦੇਸਾਂ ਵਿੱਚ, ਉਹ ਵੀ ਬਹੁਤ ਮੈਨੂੰ ਸਪੋਰਟ ਦਿੰਦੇ ਆ। ਅਤੇ ਆਹ ਦੋਵਾਂ ਭਰਾਵਾਂ ਨੇ ਮੈਨੂੰ ਮਦਦ ਦਿੱਤੀ ਹੈ, ਸਪੋਰਟ ਵੀ ਕੀਤੀ ਹੈ। ਬਾਈ ਜਗਦੀਪ ਸਿੰਘ ਜਗਦੀਪੂ, ਜੱਗਾ ਸਿੰਘ ਕਬੱਡੀ ਖਿਡਾਰੀ, ਉਹਨਾਂ ਨੇ ਵੀ ਮੈਨੂੰ ਸਪੋਰਟ ਕੀਤੀ ਹੈ, ਮਦਦ ਵੀ ਕੀਤੀ ਹੈ। ਠੀਕ ਹੈ ਜੀ, ਪਰਮਾਤਮਾ ਉਹਨਾਂ ਨੂੰ ਤੰਦਰੁਸਤੀ ਦੇਵੇ, ਚੜ੍ਹਦੀ ਕਲਾ ਵਿੱਚ ਰੱਖੇ ਸੱਚੇ ਪਾਤਸ਼ਾਹ। ਇੱਕ ਮੇਰਾ ਵੀਰ ਇੱਧਰੋਂ ਗੁਆਂਢ ਤੋਂ ਆ, ਸਾਰਾ ਪਰਿਵਾਰ ਹੀ ਨੰਬਰਦਾਰ ਆ, ਮਿੱਠਾ ਸਿੰਘ, ਉਹ ਵੀ ਬਾਹਰ ਪਰਿਵਾਰ ਆ ਸਾਰਾ ਵਧੀਆ, ਬਹੁਤ ਵਧੀਆ ਬੰਦਾ ਉਹ। ਦੁੱਖ ਦੇ ਸੁੱਖ ਦੇ ਹਰ ਇੱਕ ਭਾਈਵਾਲ ਖੜ੍ਹਦਾ ਉਹ। ਮੈਂ ਜਦੋਂ ਵੀ ਉਹਨੂੰ ਕੋਈ ਕੰਮ ਕਹਾਂ, ਜੋ ਕੋਈ ਮੁਸ਼ਕਲ ਹੋਵੇ, ਮੈਂ ਕੋਈ ਉਹ ਚੀਜ਼ ਲਿਖਤ ਪੜ੍ਹਤ ਵਾਲੀ ਹੋਵੇ ਜਾਂ ਕੋਈ ਰਾਏ ਮਸ਼ਵਰਾ ਲੈਣਾ ਹੋਵੇ, ਉਹ ਮੈਂ ਬਾਈ ਨੂੰ ਜ਼ਰੂਰ ਦਾ ਸ਼ੇਅਰ ਕਰਦਾ। ਉਹ ਬਾਈ ਮੇਰਾ ਫੋਨ 'ਤੇ ਹੀ ਕੰਮ ਕਨੈਕਟ ਕਰ ਦਿੰਦਾ। ਮੈਂ ਉਹਦਾ ਵੀ ਤਹਿ ਦਿਲੋਂ ਧੰਨਵਾਦ ਆ। ਪਰਮਾਤਮਾ ਉਹਨੂੰ ਚੜ੍ਹਦੀ ਕਲਾ ਵਿੱਚ ਰੱਖੇ ਸੱਚੇ ਪਾਤਸ਼ਾਹ, ਸਾਰੇ ਹੀ ਪਰਿਵਾਰ ਨੂੰ। ਔਰ ਮੇਰੇ ਤਾਏ ਦੇ ਮੁੰਡੇ ਵੀ ਮੇਰਾ ਸਹਿਯੋਗ ਬਹੁਤ ਦਿੰਦੇ ਆ। ਠੀਕ ਹੈ ਜੀ। ਆਹ ਹੁਣ ਇਨਵਰਟਰ ਦੇ ਪੈਸੇ ਸੀਗੇ, ਬੈਟਰੀ ਦੇ ਪੈਸੇ, ਉਹ ਥੋੜ੍ਹੇ ਜਿਹੇ ਰਹਿੰਦੇ ਸੀਗੇ ਅਤੇ ਮੇਰੇ ਤਾਏ ਦਾ ਮੁੰਡਾ ਵੱਡਾ, ਉਹਨੂੰ ਮੈਂ ਉਹਦੇ ਕੋਲ ਗੱਲ ਕੀਤੀ, ਮੈਂ ਕਿਹਾ ਬਾਈ ਆਹ ਗੱਲ ਹੈ। ਮੈਂ ਆਪਦੇ ਪ੍ਰੂਫ ਲੈ ਕੇ ਉੱਠ ਗਿਆ ਸੀ। ਵਿੱਚ ਬੈਟਰਾ ਰੱਖ ਕੇ ਨਾ, ਨਵਾਂ ਬੈਟਰਾ ਦਿੰਦੇ ਆ ਅਤੇ ਉਹ ਪ੍ਰੂਫ ਲੈ ਲੈਂਦੇ ਆ ਅਤੇ ਫਿਰ ਬੈਂਕ ਨਾਲ ਸਿੱਧਾ ਕਨੈਕਟ ਹੋ ਜਾਂਦਾ ਵੀ ਕਿਸ਼ਤਾਂ ਰਾਹੀਂ ਉੱਥੇ ਸਿੱਧੀਆਂ ਕਿਸ਼ਤਾਂ ਚਲੀਆਂ ਜਾਂਦੀਆਂ। ਅਤੇ ਉਹਨੇ ਵਿਚਾਰੇ ਨੇ ਮੈਨੂੰ ਉੱਥੋਂ ਫੋਨ ਲਾਇਆ, ਮੈਂ ਬਾਘੇ ਵਾਲੇ ਪਹੁੰਚ ਗਿਆ ਸੀ, ਉੱਥੋਂ ਮਗਰ ਫੋਨ ਲਾਇਆ ਵੀ ਕੋਈ ਗੱਲ ਨਹੀਂ, ਵਿਆਜ ਨਹੀਂ ਆਪਾਂ ਭਰਨਾ ਅਤੇ ਮੈਂ ਕਿਸੇ ਤੋਂ ਪੈਸੇ ਲੈਣੇ ਆ, ਉਦੋਂ ਜੋ ਮੈਨੂੰ ਮਿਲ ਗਏ ਆਪਾਂ ਉਹਨੂੰ ਉਤਾਰ ਦਿਆਂਗੇ, ਤੂੰ ਮੇਰੇ ਨਾਲ ਜਿਵੇਂ ਮਰਜ਼ੀ ਕਰ ਲਈ, ਠੀਕ ਹੈ ਕਿ ਨਾ, ਉਹ ਆਪਣੀ ਘਰ ਦੀ ਗੱਲ ਰਹਿ ਜੂਗੀ। ਮੈਂ ਉਹਦਾ ਵੀ ਤਹਿ ਦਿਲੋਂ ਧੰਨਵਾਦ ਆ ਉਸ ਪਰਿਵਾਰ ਦਾ, ਪਰਮਾਤਮਾ ਚੜ੍ਹਦੀ ਕਲਾ ਵਿੱਚ ਰੱਖੇ ਉਹਨੂੰ, ਤੰਦਰੁਸਤੀਆਂ ਬਖਸ਼ੇ, ਉਹਦੇ ਬੱਚਿਆਂ ਨੂੰ ਪਰਮਾਤਮਾ ਵੱਧ ਤੋਂ ਵੱਧ ਦੇਵੇ ਸੱਚੇ ਪਾਤਸ਼ਾਹ। ਬਸ ਭੈਣਾਂ ਭਰਾਵਾਂ ਦਾ ਪਿਆਰ ਜੁੜਿਆ ਰਹੇ, ਭੈਣ ਭਰਾ ਜੁੜੇ ਰਹਿਣ ਤੇ ਬੰਦੇ ਨੂੰ ਕਿਸੇ ਗੱਲ ਦੀ ਤਕਲੀਫ ਨਹੀਂ ਹੁੰਦੀ। ਜਦੋਂ ਕੋਈ ਇੱਕ ਧਿਰ ਵੱਲੋਂ, ਚਾਹੇ ਨਾਨਕਿਆਂ ਵੱਲੋਂ, ਚਾਹੇ ਕਿਸੇ ਵੀ ਪ੍ਰਕਾਰ 'ਚੋਂ ਟੁੱਟਿਆ ਹੋਵੇ ਬੰਦਾ, ਉਹਦਾ ਮਨ 'ਚ ਉਹੀ ਉੱਥੇ ਦਿਮਾਗ ਹੀ ਘੁੱਕੀ ਜਾਂਦਾ, ਯਾਰ ਮੈਂ ਫਲਾਨੇ ਬੰਦੇ ਨਾਲ ਟੁੱਟ ਗਿਆ, ਉਹਨੂੰ ਮੈਂ ਫੇਰ ਜੋੜਨਾ ਚਾਹੁੰਦਾ, ਉਹ ਕਿੱਦਾਂ ਜੁੜੂਗਾ, ਕਿਵੇਂ ਜੁੜੂਗਾ। ਸਿਰਫ ਇੱਕ ਸਾਰਿਆਂ ਕੋਲੇ ਸ਼ੇਅਰ ਨਾ ਗੱਲ ਕਰੋ, ਉਸ ਬੰਦੇ ਕੋਲੇ ਕਰੋ ਜਿਹਨੇ ਦੁੱਖ ਵੇਖਿਆ ਤੇ ਸੁਣਿਆ, ਵੇਖਿਆ, ਹੰਢਾਇਆ।
ਉਹਦੇ ਕੋਲ ਹੀ ਦੁੱਖ ਦੱਸਣ ਦਾ ਫਾਇਦਾ। ਦੂਜੇ ਦੇ ਤਾਂ ਬਈ ਹਾਸੇ ਬਹਾਨੇ ਗੱਲ ਪਾ ਦੇਣੀ ਹੈ, ਤਮਾਸ਼ਾ ਵੇਖ, ਝੁੱਗੀ ਫੂਕ ਤਮਾਸ਼ਾ ਵੇਖ, ਉਹ ਗੱਲ ਬਣ ਜਾਂਦੀ ਹੈ। ਅਗਲੇ ਨੇ ਤਾਂ ਮਜ਼ਾਕ ਵੀ ਉਡਾਉਣੇ ਆ ਅਤੇ ਨਾਲੇ ਲੋਕਾਂ ਕੋਲੇ ਮਖੌਲ ਕਰੂਗਾ। ਸੋ ਇਸ ਕਰਕੇ ਮੈਂ ਭੈਣਾਂ ਭਰਾਵਾਂ ਨੂੰ ਇਹੀ ਕਹਿਣਾ ਚਾਹਾਂਗਾ ਵੀ ਸਾਰੇ ਰਲ ਮਿਲ ਕੇ ਰਹੋ, ਠੀਕ ਹੈ ਜੀ। ਕਿਸੇ ਨਾਲ ਦੁੱਖ ਵਿਰੋਧ ਨਾ ਕਰੋ, ਇੱਥੇ ਕੁਛ ਨਹੀਂ ਲੈ ਜਾਣਾ। ਅੱਜ ਇਸ ਮਕਾਨ ਦੇ ਥੱਲੇ ਬੈਠੇ ਹੈ, ਇਹ ਨਹੀਂ ਪਤਾ ਕਦ ਨੂੰ ਕਿਹਨੇ ਬਹਿਣਾ, ਕਿੱਥੇ ਜਾਣਾ, ਕੀ ਕੁਛ ਹੋਣਾ, ਇਹ ਪਰਮਾਤਮਾ ਦੇ ਹੱਥ ਵੱਸ ਆ, ਉਹਦੇ ਲਿਖਤ ਦੇ ਹੱਥ ਵੱਸ ਹੈ। ਠੀਕ ਹੈ ਜੀ। ਆਪਣਾ ਤਾਂ ਇਹੀ ਹੈ ਵੀ ਰੋਜੀ ਰੋਟੀ ਸੁਬਾਹ ਦੋ ਟਾਈਮ ਆਪਾਂ ਨੂੰ ਰੋਜੀ ਰੋਟੀ ਮਿਲੀ ਜਾਵੇ, ਇੱਦੂ ਬਿਹਤਰ ਹੋਰ ਕੋਈ ਵੱਡੀ ਗੱਲ ਨਹੀਂ। ਦੂਸਰਾ ਨੰਬਰ ਇਹ ਪਰਮਾਤਮਾ ਦਾ ਸ਼ੁਕਰਾਨਾ ਕਰਦੇ ਹਾਂ, ਕਰਦੇ ਰਵਾਂਗੇ ਵੀ। ਸੱਚੇ ਪਾਤਸ਼ਾਹ ਸਭ ਨੂੰ ਤੰਦਰੁਸਤੀ ਦੇਵੇ। ਜੇ ਆਪਾਂ ਕਿਸੇ ਦਾ ਭਲਾ ਸੋਚਾਂਗੇ ਤਾਂ ਆਪਣਾ ਭਲਾ ਹੋਊਗਾ। ਜੇ ਆਪਾਂ ਇਕੱਲਾ ਸੋਚੀਏ 10 ਰੁਪਈਏ ਮੱਥਾ ਟੇਕਤਾ, ਬਾਬਾ ਸਾਨੂੰ ਦੇਈ ਚੱਲੀਂ, ਹੋਰ ਕਿਸੇ ਨੂੰ ਦੇਈ ਨਾ। ਠੀਕ ਹੈ ਜੀ। ਉਹਨੇ ਸਾਰਾ ਜਾਨਵਰ ਤੋਂ ਲੈ ਕੇ, ਕੀੜੀ ਤੋਂ ਲੈ ਕੇ ਹਾਥੀ ਤੱਕ ਉਹਨੇ ਸਾਰਿਆਂ ਦਾ ਸੋਚਿਆ ਹੋਇਆ, ਬਾਇਓਡਾਟਾ ਕੱਢਿਆ ਪਿਆ ਵੀ ਆਹ ਇਹਨੂੰ ਇੰਨਾ ਦੇਣਾ, ਆਹ ਇਹਨੂੰ ਇੰਨਾ, ਆਹ ਸਜ਼ਾ, ਇਹਨੂੰ ਆਹ ਸਜ਼ਾ। ਜੇਕਰ ਰਾਤ ਨਾ ਹੋਵੇ ਤਾਂ ਦੁਨੀਆ ਹੋ ਸਕਦਾ ਵੀ ਅੱਧੀ ਹੀ ਰਹਿ ਜੇ, ਕਿਉਂ ਸਾਡੀ ਕੰਮ 'ਚ ਇੰਨੀ ਤਮਾ ਬਣ ਗਈ ਵੀ ਅਸੀਂ ਇੱਕ ਸੁਬਾਹ ਤੋਂ ਉੱਠਦੇ ਸ਼ਾਮ ਤੱਕ ਅਸੀਂ ਬਹਿੰਦੇ ਹੀ ਨਹੀਂ। ਸੋ ਸਰੀਰ ਨੂੰ ਰੈਸਟ ਵੀ ਜ਼ਰੂਰੀ ਹੈ, ਠੀਕ ਹੈ ਜੀ। ਆਰਾਮ ਵੀ ਆਪਾਂ ਨੂੰ ਜ਼ਰੂਰੀ ਹੈ, ਕੰਮ ਵੀ ਜ਼ਰੂਰੀ ਹੈ, ਜਾਣੀ ਤਕਰੀਬਨ ਸਾਰਾ ਚੀਜ਼ਾਂ ਹੀ ਜ਼ਰੂਰੀ ਨੇ। ਸੋ ਇਸ ਕਰਕੇ ਵੀਰੋ, ਸਾਰੇ ਇਕੱਠੇ ਰਿਹਾ ਕਰੋ, ਭੈਣ ਭਰਾ ਜੁੜ ਮਿਲ ਕੇ ਬੈਠੋ, ਪਰਿਵਾਰ ਦੇ ਵਿੱਚ ਬੈਠੋ। ਪਹਿਲਾਂ ਮੈਂ ਦੱਸੂਗਾ ਆਪਦੀ ਕਹਾਣੀ, ਮੈਂ ਜਿਹੜੀ ਕਿ ਅੱਜ ਮੈਂ ਗੱਲ ਕਰ ਰਿਹਾ, ਮੈਨੂੰ ਕਿਵੇਂ ਗਿਆਨ ਆਇਆ, ਕਿਹੜੀ ਕਿਵੇਂ ਆਇਆ, ਕਿਹੜੀ ਵਿਧੀ ਨਾਲ ਮੈਂ ਰਾਹ ਪਿਆ, ਕਿਵੇਂ ਮੈਂ ਪਿਆ। ਮੈਂ ਕੱਲ੍ਹ ਨੂੰ ਅਗਲੇ ਬਲੌਗ ਦੇ ਨਾਲ ਤੁਹਾਨੂੰ ਜ਼ਰੂਰ ਦੱਸਾਂਗਾ। ਤਦ ਤੱਕ ਲਈ ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਸਾਰੇ ਤੰਦਰੁਸਤ ਰਹਿਣ, ਪ੍ਰਮਾਤਮਾ ਚੜ੍ਹਦੀ ਕਲਾ ਵਿੱਚ ਰੱਖੇ ਸੱਚੇ ਪਾਤਸ਼ਾਹ। ਜਿਹੜੀਆਂ ਮਾਵਾਂ ਦੇ ਪੁੱਤ ਬਾਹਰ ਗਏ, ਉਹਨਾਂ ਨੂੰ ਠੰਡੀ ਹਵਾ ਦੇ ਬੁੱਲੇ ਆਉਣ, ਚੜ੍ਹਦੀ ਕਲਾ ਵਿੱਚ ਰਹਿਣ ਸੱਚੇ ਪਾਤਸ਼ਾਹ। ਮੇਰੀਆਂ ਮਾਵਾਂ, ਭੈਣਾਂ, ਸਾਰੇ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ। ਚੜ੍ਹਦੀ ਕਲਾ ਵਿੱਚ ਰਹੋ, ਹੱਸੋ ਤੇ ਖੇਡੋ। ਧੰਨਵਾਦ ਜੀ।